Pardhan Mantri Bajeke ਨੇ ਆਪਣੀ ਵੀਡੀਓ ਦੇ ਵਿੱਚ, ਇਹ ਵੀਡੀਓ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਸਾਨੂੰ ਕੁੱਟ ਮਾਰ ਕੇ ਸਾਡੇ ਕੋਲੋਂ ਕਈ ਕਾਗਜ਼ਾਂ ਦੇ ਉੱਤੇ ਹਸਤਾਖਰ ਕਰਵਾਏ ਨੇ, ਸਾਡੇ ਸਿਗਨੇਚਰ ਲਿੱਤੇ ਨੇ। ਪ੍ਰਧਾਨ ਮੰਤਰੀ ਬਾਜੇਕੇ ਨੇ ਇਹ ਗੱਲ ਕਹੀ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਸੇ ਤਰੀਕੇ ਦਾ ਕੋਈ ਨਸ਼ਾ ਨਹੀਂ ਕਰਦੇ, ਕਿਸੇ ਤਰੀਕੇ ਦੀਆਂ ਜੋ ਇਹ ਤਮਾਮ ਚੀਜ਼ਾਂ ਪੁਲਿਸ ਦੇ ਵੱਲੋਂ ਫੈਲਾਈਆਂ ਜਾ ਰਹੀਆਂ ਨੇ ਤੇ ਪੁਲਿਸ ਆਪਣਾ ਜੋ ਪ੍ਰੋਪੇਗੈਂਡਾ ਲੈ ਕੇ ਚੱਲ ਰਹੀ ਹੈ ਜਾਂ ਸਰਕਾਰ ਜੋ ਪ੍ਰੋਪੇਗੈਂਡਾ ਲੈ ਕੇ ਚੱਲ ਰਹੀ ਹੈ, ਉਹ ਤਾਂ ਵੱਖਰਾ ਹੈ, ਲੇਕਿਨ ਪੰਜਾਬ ਦੇ ਮੀਡੀਆ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ। ਇਹ ਹੁਣ ਪੰਜਾਬ ਪੁਲਿਸ ਆਪ ਹਰਕਤ ਦੇ ਵਿੱਚ ਆਈ ਹੈ ਜਾਂ ਸਰਕਾਰ ਇਸ ਦੇ ਪਿੱਛੇ ਹੈ ਜਾਂ ਕਹਿ ਲਓ ਤਾਂ ਸਾਰਾ ਤੰਤਰ ਇਸ ਦੇ ਪਿੱਛੇ ਲੱਗਾ ਹੋਇਆ ਹੈ ਜੋ ਚਾਹੁੰਦਾ ਨਹੀਂ ਹੈ ਕਿ ਪੰਜਾਬ ਦੇ ਵਿੱਚ ਇੱਕ ਅਜਿਹੀ ਪਨੀਰੀ ਪੈਦਾ ਹੋਵੇ, ਅਜਿਹੇ ਨੌਜਵਾਨ ਹੋਣ ਜੋ ਸਾਬਤ ਸੂਰਤ ਦਿਖਣ ਤੇ ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਨੂੰ ਜਾਰੀ ਰੱਖਣ।
ਜਿਹੜਾ ਬੰਦਾ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦੇ ਆ, ਉਹ ਬੰਦਾ ਮੀਡੀਆ ਦੇ ਵਿੱਚ ਆਣ ਕੇ ਮੁਖਾਤਬ ਹੋ ਜਾਂਦਾ। ਵੇਖਿਆ ਸੀ ਰੋਕਾਂ ਲਾਈਆਂ ਉਹਨੂੰ, ਉਹ ਵੀਡੀਓ ਤੇ ਤੁਸੀਂ ਦੇਖੀ ਹੋਣਾ ਕਿ ਕਿਵੇਂ ਰੋਕ ਲਾਈ ਜਾਂਦੀ ਆ ਬੋਲਣ ਤੋਂ ਵੀ, ਪਰ ਉਹ ਜਾਂਦਾ ਜਾਂਦਾ ਕੁਝ ਸੈਕਿੰਡ ਦੀ ਵੀਡੀਓ ਦੇ ਵਿੱਚ ਉਹ ਆਪਣੇ ਜਜ਼ਬਾਤ ਬਿਆਨ ਕਰ ਗਿਆ। ਜਿਹੜੇ ਪਰਿਵਾਰ, ਖਾਸ ਕਰਕੇ ਪ੍ਰਧਾਨ ਮੰਤਰੀ ਬਾਜੇਕੇ ਦਾ ਨਾ ਪਰਿਵਾਰ ਬਾਰ-ਬਾਰ ਖੰਡਨ ਕਰ ਰਿਹਾ ਸੀ ਕਿ ਸਾਨੂੰ ਜਿਹੜਾ ਸੁਨੇਹਾ ਮਿਲਿਆ ਵਾ, ਉਹਦੇ ਵਿੱਚ ਇਹੋ ਹੀ ਆ ਕਿ ਪ੍ਰਧਾਨ ਮੰਤਰੀ ਦੱਸ ਰਹੇ ਆ ਕਿ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਅਲਾਮਤ ਨਸ਼ੇ ਵਾਲੀ ਕੋਈ ਨਹੀਂ ਹੈਗੀ, ਪਰ ਉਸ ਨੂੰ ਵਿਰਾਮ ਅੱਜ ਲੱਗਾ ਵਾ। ਵਕੀਲ ਆ ਜਿਹੜੇ ਐਡਵੋਕੇਟ ਸਾਹਿਬ ਆ, ਉਹ ਵੀਰ ਵੀ ਕਹਿ ਰਹੇ ਸੀ, ਕਹਿੰਦੇ ਕਿ ਇਹੋ ਜਿਹੜੇ ਬਿਆਨ ਦਵਾਏ ਜਾਂਦੇ ਆ, 2027 ਜਿਹੜੀ ਇਲੈਕਸ਼ਨ ਆ, ਇਲੈਕਸ਼ਨ ਤੋਂ ਬੁਖਲਾਏ ਹੋਏ ਆ। ਇਹਦੇ ਵਿੱਚ ਤੁਸੀਂ ਆਪੇ ਅੰਦਾਜ਼ਾ ਲਗਾ ਸਕਦੇ ਆ ਕਿ ਬੁਖਲਾਇਆ ਕੌਣ ਹੈ ਇਸ ਟਾਈਮ ਦੇ ਉੱਤੇ।
ਸਾਲ 1997 ਦਾ ਐਕਟ ਸੈਕਸ਼ਨ 27, ਉਹ ਕਹਿੰਦਾ ਜੀ ਜੇਲ੍ਹ ਦੇ ਵਿੱਚ ਜੇਕਰ ਮੋਬਾਈਲ ਫੋਨ ਦੀ ਵਰਤੋਂ ਹੋ ਰਹੀ ਹੈ ਤਾਂ ਉਹਦੇ ਉੱਤੇ ਜੇਲ੍ਹ ਵਿਭਾਗ, ਸਭ ਤੋਂ ਪਹਿਲਾਂ ਜੇਲ੍ਹ ਵਿਭਾਗ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਜੇਲਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੋ ਜੇਲ੍ਹਾਂ ਦੇ ਵਿੱਚ ਕੈਦ ਨੇ, ਉਹਨਾਂ ਦੀ ਕਿਰਦਾਰਕਸ਼ੀ ਨੂੰ ਲੈ ਕੇ ਸਰਕਾਰਾਂ ਦੇ ਵੱਲੋਂ ਆਪਣੇ ਹੀਲੇ ਵਸੀਲੇ ਜੋ ਵਰਤੇ ਜਾਂਦੇ ਨੇ, ਉਸ ਦੇ ਵਿੱਚ ਪੁਲਿਸ ਵਿਭਾਗ ਇੱਕ ਅਹਿਮ ਰੋਲ ਅਦਾ ਕਰਦਾ ਹੈ। ਪੁਲਿਸ ਵਿਭਾਗ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ ਕਿ ਜੇਕਰ ਦੋਸ਼ੀ ਤੁਹਾਡੇ ਕੋਲ ਮੌਜੂਦ ਹੈ, ਉਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਤੁਸੀਂ ਕਾਰਵਾਈ ਕਰੋ, ਐਵੀਡੈਂਸ ਲੱਭੋ ਤੇ ਜੱਜ ਦੇ ਕੋਲ ਜਾ ਕੇ ਜੋ ਪੁਖਤਾ ਸਬੂਤ ਨੇ ਸਾਹਮਣੇ ਰੱਖੋ। ਲੇਕਿਨ ਸਰਕਾਰ ਤੇ ਪੁਲਿਸ ਮਿਲ ਕੇ ਜੋ ਕੁਝ ਕਾਰਵਾਈਆਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨਾਲ ਜੁੜੇ ਸਿੰਘਾਂ ਦੇ ਨਾਲ ਕਰਦੀ ਆਈ ਹੈ, ਉਸ ਦੇ ਉੱਤੇ ਕਈ ਤਰੀਕੇ ਦੇ ਸਵਾਲ ਖੜੇ ਹੋ ਰਹੇ ਨੇ। ਅੱਜ ਦੀਆਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ, ਜਿਸ ਵੇਲੇ ਪ੍ਰਧਾਨ ਮੰਤਰੀ ਬਾਜੇਕੇ, ਨਾਮ ਪੂਰਾ ਭਗਵੰਤ ਸਿੰਘ ਬਾਜੇਕੇ ਨੂੰ ਅਦਾਲਤ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਦੇ ਵਿੱਚ ਜਿਸ ਵੇਲੇ ਪੇਸ਼ ਕੀਤਾ ਗਿਆ, ਉਹਨਾਂ ਦੇ ਨਾਲ ਇੱਕ ਸਾਥੀ ਹੋਰ ਮੌਜੂਦ ਸੀਗੇ, ਕੁਲਵੰਤ ਸਿੰਘ। ਇਹਨਾਂ ਦੋਹਾਂ ਨੇ ਜਿਸ ਵੇਲੇ ਪੁਲਿਸ ਇਹਨਾਂ ਨੂੰ ਜੇਲ੍ਹ ਲੈ ਕੇ, ਮਾਫੀ ਚਾਹਾਂਗਾ, ਅਦਾਲਤ ਦੇ ਵਿੱਚ ਲੈ ਕੇ ਜਾ ਰਹੀ ਸੀ, ਉਸ ਵੇਲੇ ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ। ਉਹਨਾਂ ਖੁਲਾਸਿਆਂ ਦੀ ਜੇਕਰ ਅਸੀਂ ਗੱਲ ਕਰੀਏ, ਬੀਤੇ ਦਿਨ ਖਬਰ ਸਾਹਮਣੇ ਆਈ ਸੀ ਜਿਹਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਜੀ ਭਗਵੰਤ ਸਿੰਘ ਬਾਜੇਕੇ ਨੇ ਮੰਨਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਦੇ ਆਦੀ ਨੇ ਅਤੇ ਜੇਲ੍ਹ ਦੇ ਵਿੱਚ ਉਹਨਾਂ ਦੇ ਕੋਲ ਮੋਬਾਈਲ ਫੋਨ ਹੈ। ਇਸ ਚੀਜ਼ ਨੂੰ ਆਧਾਰ ਬਣਾ ਕੇ ਪੁਲਿਸ ਨੇ ਅਜਨਾਲੇ ਵਾਲੇ ਮਸਲੇ ਦੇ ਵਿੱਚ ਆਪਣੀ ਚਾਰਜ ਸ਼ੀਟ ਦਾਖਲ ਕਰ ਦਿੱਤੀ। ਕਿਸ ਤਰੀਕੇ ਦੇ ਨਾਲ ਪੁਲਿਸ ਅਜਿਹਾ ਕੰਮ ਕਰ ਸਕਦੀ ਹੈ ਜਿਹਦੇ ਵਿੱਚ ਇੱਕ ਦਿੱਤੇ ਗਏ ਬਿਆਨ ਨੂੰ ਬਿਨਾਂ ਵੈਰੀਫਾਈ ਕੀਤੇ, ਬਿਨਾਂ ਉਹਦੇ ਉੱਤੇ ਐਵੀਡੈਂਸ ਕਲੈਕਟ ਕੀਤੇ ਪੁਲਿਸ ਨੇ ਚਾਰਜ ਸ਼ੀਟ ਦੇ ਵਿੱਚ ਉਸ ਪੂਰੇ ਬਿਆਨ ਨੂੰ ਐਜ਼ it is ਲਿਖ ਵੀ ਦਿੱਤਾ? ਗੱਲ ਇੱਥੇ ਇਹ ਵੀ ਆਂਦੀ ਹੈ ਕਿ ਅਦਾਲਤ ਜੋ ਕਈ ਵਾਰ ਪੁਲਿਸ ਨੂੰ ਇਹ ਹਲੂਣਾ ਦੇ ਚੁੱਕੀ ਹੈ ਕਿ ਜੇਕਰ ਕਿਸੇ ਮੁਲਜ਼ਮ ਨੇ ਪੁਲਿਸ ਦੀ ਇੰਟਰੋਗੇਸ਼ਨ ਦੇ ਸਮੇਂ ਕਿਸੇ ਤਰੀਕੇ ਦਾ ਕੋਈ ਬਿਆਨ ਵਰਬਲੀ ਦਿੱਤਾ ਹੈ ਜਾਂ ਲਿਖਤੀ ਤੌਰ ਦੇ ਉੱਤੇ ਦਿੱਤਾ ਹੈ, ਉਸ ਨੂੰ ਅਦਾਲਤ ਦੇ ਵਿੱਚ ਸਬੂਤ ਦੇ ਮੁਤਾਬਕ ਪੇਸ਼ ਨਹੀਂ ਕੀਤਾ ਜਾ ਸਕਦਾ। ਮਤਲਬ ਕਿ ਉਹ ਦਿੱਤਾ ਗਿਆ ਬਿਆਨ ਜਾਂ ਕੋਈ ਚਿੱਠੀ, ਕੋਈ ਕਾਗਜ਼ ਦੇ ਉੱਤੇ ਕੀਤੇ ਗਏ ਹਸਤਾਖਰ, ਉਹ ਤੁਸੀਂ ਅਦਾਲਤ ਦੇ ਵਿੱਚ ਸਬੂਤ ਬਣਾ ਕੇ ਨਹੀਂ ਪੇਸ਼ ਕਰ ਸਕਦੇ। Pardhan Mantri Bajeke ਨੇ ਆਪਣੀ ਵੀਡੀਓ ਦੇ ਵਿੱਚ, ਇਹ ਵੀਡੀਓ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਸਾਨੂੰ ਕੁੱਟ ਮਾਰ ਕੇ ਸਾਡੇ ਕੋਲੋਂ ਕਈ ਕਾਗਜ਼ਾਂ ਦੇ ਉੱਤੇ ਹਸਤਾਖਰ ਕਰਵਾਏ ਨੇ, ਸਾਡੇ ਸਿਗਨੇਚਰ ਲਿੱਤੇ ਨੇ। Pardhan Mantri Bajeke ਨੇ ਇਹ ਗੱਲ ਕਹੀ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਸੇ ਤਰੀਕੇ ਦਾ ਕੋਈ ਨਸ਼ਾ ਨਹੀਂ ਕਰਦੇ। ਕਿਸੇ ਤਰੀਕੇ ਦੀਆਂ ਜੋ ਇਹ ਤਮਾਮ ਚੀਜ਼ਾਂ ਪੁਲਿਸ ਦੇ ਵੱਲੋਂ ਫੈਲਾਈਆਂ ਜਾ ਰਹੀਆਂ ਨੇ ਤੇ ਪੁਲਿਸ ਆਪਣਾ ਜੋ ਪ੍ਰੋਪੇਗੈਂਡਾ ਲੈ ਕੇ ਚੱਲ ਰਹੀ ਹੈ ਜਾਂ ਸਰਕਾਰ ਜੋ ਪ੍ਰੋਪੇਗੈਂਡਾ ਲੈ ਕੇ ਚੱਲ ਰਹੀ ਹੈ, ਉਹ ਤਾਂ ਵੱਖਰਾ ਹੈ, ਲੇਕਿਨ ਪੰਜਾਬ ਦੇ ਮੀਡੀਆ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ। ਤਕਰੀਬਨ ਹੁਣ ਤੋਂ 72 ਘੰਟੇ ਪਹਿਲੇ ਕਈ ਪੰਜਾਬ ਦੇ ਮੀਡੀਆ ਅਦਾਰਿਆਂ ਨੇ ਇੱਕ ਅਜਿਹੀ ਬੇਆਧਾਰ ਖਬਰ ਚਲਾਈ ਕਿ ਪੰਜਾਬ ਪੁਲਿਸ ਕਈ ਤਰੀਕੇ ਦੇ ਚੀਜ਼ਾਂ, ਕਹਿ ਲਓ ਗੰਦੀਆਂ ਸ਼ਬਦਾਂ ਵਾਲੀਆਂ ਚੈਟਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਈ ਤਰੀਕੇ ਦੇ ਸਵਾਲ ਖੜੇ ਕਰੇਗੀ ਪੰਜਾਬ ਪੁਲਿਸ। ਜਿਸ ਵੇਲੇ ਤਮਾਮ ਖਬਰਾਂ ਚਲਾਈਆਂ ਜਾ ਰਹੀਆਂ ਸੀ, ਉਸ ਵੇਲੇ ਹੀ ਲੱਗਦਾ ਸੀ ਕਿ ਹਾਂ, ਇਹ ਤਮਾਮ ਚੀਜ਼ਾਂ ਪੋਲਿਟਿਕਲੀ ਮੋਟੀਵੇਟਿਡ ਨੇ, ਡਿਫੇਮ ਕਰਨ ਦੀ ਕੋਸ਼ਿਸ਼ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤੀ ਜਾ ਰਹੀ ਹੈ। ਤੇ ਉਹਨਾਂ ਦੇ ਵਿਚਾਲੇ ਹੀ ਅੱਜ ਦੀ ਆਈ ਵੀਡੀਓ ਸਾਫ਼ ਤਰੀਕੇ ਦੇ ਨਾਲ ਕਈ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ, ਪੁਲਿਸ ਦੀ ਕਾਰਵਾਈ ਦੇ ਉੱਤੇ ਅਤੇ ਜੋ ਪੰਜਾਬ ਪੁਲਿਸ ਦਾ ਢਾਂਚਾ ਕਹਿ ਲਓ ਸਰਕਾਰ ਦੇ ਅੱਗੇ ਗੋਡੇ ਟੇਕ ਚੁੱਕਾ ਹੈ, ਜੋ ਸਰਕਾਰ ਕਹੇਗੀ ਉਹੋ ਜਿਹੀ ਰਿਪੋਰਟਸ ਤਿਆਰ ਹੋਏਗੀ, ਜਿਸ ਤਰੀਕੇ ਨਾਲ ਸਰਕਾਰ ਕਹੇਗੀ ਉਸ ਤਰੀਕੇ ਦੇ ਨਾਲ ਹੀ ਬੰਦਿਆਂ ਨੂੰ ਡਿਬਰੂਗੜ੍ਹ ਤੋਂ ਗਿਣਤੀ ਮਿਣਤੀ ਕਰਕੇ ਚੁਣਿੰਦਾ ਬੰਦੇ ਲੈ ਕੇ ਆਏ ਜਾਣਗੇ, ਡਿਵਾਈਡ ਕਰਕੇ ਉਹਨਾਂ ਨੂੰ, ਕੁਝ ਡਿਬਰੂਗੜ੍ਹ ਛੱਡ ਦਿਓ, ਕੁਝ ਪੰਜਾਬ ਲਿਆਓ। ਮਾਰਚ ਦੇ ਮਹੀਨੇ ਦੇ ਵਿੱਚ ਲੈ ਕੇ ਆਏ ਕੁਲਵੰਤ ਸਿੰਘ ਨੂੰ, ਮਾਰਚ ਦੇ ਮਹੀਨੇ ਦੇ ਵਿੱਚ ਲੈ ਕੇ ਆਏ ਡਿਬਰੂਗੜ੍ਹ ਤੋਂ, ਪ੍ਰਧਾਨ ਮੰਤਰੀ ਬਾਜੇਕੇ ਨੂੰ ਪੰਜਾਬ ਲੈ ਕੇ ਆਏ, ਉਸ ਦੇ ਨਾਲ ਹੋਰ ਕਈ ਚਿਹਰੇ ਸੀਗੇ ਜਿਨ੍ਹਾਂ ਨੂੰ ਪੰਜਾਬ ਲੈ ਕੇ ਆਏ। ਇਹ ਤਮਾਮ ਚੀਜ਼ਾਂ ਜਿਸ ਵੇਲੇ ਵਾਪਰ ਰਹੀਆਂ ਸੀ, ਖਦਸ਼ਾ ਪਹਿਲਾਂ ਹੀ ਸੀਗਾ ਕਿ ਪੰਜਾਬ ਪੁਲਿਸ ਅਜਨਾਲੇ ਕੇਸ ਨੂੰ ਲੈ ਕੇ ਆਪਣੇ ਵੱਲੋਂ ਕੁਝ ਨਾ ਕੁਝ ਹਰਕਤ ਦੇ ਵਿੱਚ ਆਏਗੀ।
ਇਹ ਹੁਣ ਪੰਜਾਬ ਪੁਲਿਸ ਆਪ ਹਰਕਤ ਦੇ ਵਿੱਚ ਆਈ ਹੈ ਜਾਂ ਸਰਕਾਰ ਇਸ ਦੇ ਪਿੱਛੇ ਹੈ, ਜਾਂ ਕਹਿ ਲਓ ਤਾਂ ਸਾਰਾ ਤੰਤਰ ਇਸ ਦੇ ਪਿੱਛੇ ਲੱਗਾ ਹੋਇਆ ਹੈ ਜੋ ਚਾਹੁੰਦਾ ਨਹੀਂ ਹੈ ਕਿ ਪੰਜਾਬ ਦੇ ਵਿੱਚ ਇੱਕ ਅਜਿਹੀ ਪਨੀਰੀ ਪੈਦਾ ਹੋਵੇ, ਅਜਿਹੇ ਨੌਜਵਾਨ ਹੋਣ ਜੋ ਸਾਬਤ ਸੂਰਤ ਦਿਖਣ ਤੇ ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਨੂੰ ਜਾਰੀ ਰੱਖਣ। Pardhan Mantri Bajeke ਨੇ ਕਿਹੜੀਆਂ ਗੱਲਾਂ ਅਹਿਮ ਕਹੀਆਂ, ਇਸ 47 ਸੈਕਿੰਡ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਸੁਣਾਉਣਾ ਚਾਹਾਂਗੇ। ਇਸ ਵੀਡੀਓ ਨੂੰ ਲੋੜ ਪਈ ਤਾਂ ਅਸੀਂ ਪ੍ਰੋਗਰਾਮ ਦੇ ਵਿੱਚ ਦੁਬਾਰਾ ਵੀ ਤੁਹਾਨੂੰ ਸੁਣਾਵਾਂਗੇ। ਜੋ ਲਹਿਜ਼ਾ ਸੀਗਾ ਪ੍ਰਧਾਨ ਮੰਤਰੀ ਦਾ, ਜੋ ਭਗਵੰਤ ਸਿੰਘ ਬਾਜੇਕੇ ਦਾ ਲਹਿਜ਼ਾ ਸੀ, ਉਹ ਸਾਫ਼ ਜ਼ਾਹਿਰ ਹੋ ਰਿਹਾ ਸੀ। ਰੋਸਾ ਵੀ ਪੰਜਾਬ ਪੁਲਿਸ ਦੇ ਖਿਲਾਫ ਤੇ ਜੋ ਖਬਰਾਂ ਫੈਲਾਈਆਂ ਜਾ ਰਹੀਆਂ ਨੇ। ਪਹਿਲਾਂ ਸੁਣਦੇ ਹਾਂ ਵੀਡੀਓ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ Pardhan Mantri Bajeke ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ Pardhan Mantri Bajeke ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਭਗਵੰਤ ਸਿੰਘ ਬਾਜੇਕੇ ਨੇ ਇਹ ਗੱਲ ਕਹੀ ਕਿ ਕੁੜੀਆਂ ਵਾਲੇ ਬਿਆਨ, ਕੁੜੀਆਂ ਦੇ ਨਾਲ ਤਾਲੁਕਾਤ, ਗੱਲਬਾਤ ਦੀਆਂ ਗੱਲਾਂ ਇਹ ਜੋ ਸਾਹਮਣੇ ਲਿਆਈਆਂ ਜਾ ਰਹੀਆਂ ਨੇ, ਇਹ ਤਮਾਮ ਚੀਜ਼ਾਂ ਪੁਲਿਸ ਆਪਣੇ ਡੰਡੇ ਦੇ ਜ਼ੋਰ ਦੇ ਉੱਤੇ ਕਰਦੀ ਪਈ ਹੈ। ਭਗਵੰਤ ਸਿੰਘ ਬਾਜੇਕੇ ਨੇ ਸਾਫ਼ ਗੱਲ ਕਹੀ ਕਿ ਸਾਡੇ ਕੋਲੋਂ ਵੀਡੀਓ ਵੀ ਰਿਕਾਰਡ ਕਰਵਾਈ ਗਈ ਹੈ। ਹੁਣ ਅਸੀਂ ਆਪ ਅੰਦਾਜ਼ਾ ਲਾ ਲਈਏ ਕਿ ਇੱਕ ਸਮੇਂ ਦੇ ਉੱਤੇ, ਤਕਰੀਬਨ ਥੋੜਾ ਸਮਾਂ ਪਹਿਲਾਂ ਹੀ, ਜੇਕਰ Pardhan Mantri Bajeke ਦੇ ਹਸਤਾਖਰ ਵਾਲੀ ਚਿੱਠੀ ਜਾਂ ਕੋਈ ਕਬੂਲਨਾਮਾ ਕਿਸੇ ਤਰੀਕੇ ਦਾ ਪੁਲਿਸ ਨੇ ਇਸ ਗੱਲ ਨੂੰ ਸਾਹਮਣੇ ਰੱਖਿਆ ਸੀ, ਤੇ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਵੀਡੀਓ ਵੀ ਸਾਹਮਣੇ ਲੈ ਕੇ ਆ ਸਕਦੀ ਹੈ। ਤੇ ਤੁਸੀਂ ਆਪ ਵਿਚਾਰਨਾ, ਆਪ ਸੋਚਣਾ ਕਿ ਉਹ ਵੀਡੀਓ ਦੇ ਵਿੱਚ ਕੀ ਅਸਲ ਹੈ ਤੇ ਕੀ ਨਹੀਂ। ਗੱਲ ਇੱਥੇ ਇਹ ਵੀ ਹੋਈ ਕਿ 1000 ਤੋਂ ਵੱਧ ਪੇਪਰਾਂ ਦੇ ਉੱਤੇ ਸਾਡੇ ਕੋਲੋਂ ਹਸਤਾਖਰ ਕਰਾਏ ਗਏ ਨੇ। ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਪੁਲਿਸ ਨੇ ਕੁੱਟਮਾਰ ਕਰਕੇ ਸਾਡੇ ਤੋਂ ਇਹ ਜਬਰਨ ਸਾਰਾ ਕੰਮ ਕਰਾਇਆ। ਪੁਲਿਸ ਦੀ ਇੰਟਰੋਗੇਸ਼ਨ ਦੇ ਵਿੱਚ ਜੋ ਤਮਾਮ ਚੀਜ਼ਾਂ ਹੁੰਦੀਆਂ ਨੇ, ਲਿੱਤੇ ਗਏ ਬਿਆਨਾਂ ਦੇ ਉੱਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ। ਉਹਨਾਂ ਇਨਵੈਸਟੀਗੇਸ਼ਨ ਦੇ ਉੱਤੇ ਮਿਲੇ ਤਮਾਮ ਐਵੀਡੈਂਸ ਪੁਲਿਸ ਇਕੱਠੇ ਕਰਦੀ ਹੈ, ਕੋਈ ਵਿਟਨੈਸ ਲੈ ਕੇ ਆਉਂਦੀ ਅਦਾਲਤ ਦੇ ਵਿੱਚ, ਲੇਕਿਨ ਬਿਨਾਂ ਇਹਨਾਂ ਤਮਾਮ ਚੀਜ਼ਾਂ ਦੇ, ਬਿਨਾਂ ਇਸ ਪ੍ਰੋਟੋਕਾਲ ਨੂੰ ਫੋਲੋ ਕੀਤਿਆਂ ਪੁਲਿਸ ਨੇ ਸਿਰਫ ਤੇ ਸਿਰਫ ਇੱਕ ਚਾਰਜ ਸ਼ੀਟ ਨੂੰ ਦਾਖਲ ਕਰਨ ਦੇ ਲਈ ਕਿ ਹਾਂ, ਅਜਨਾਲਾ ਮਾਮਲੇ ਦੇ ਵਿੱਚ ਅਸੀਂ ਚਾਰਜ ਸ਼ੀਟ ਦਾਖਲ ਕਰ ਦਈਏ, ਸਮਾਂ ਕਾਫੀ ਹੋ ਚੁੱਕਾ ਹੈ, ਜੇਕਰ ਕਿਸੇ ਤਰੀਕੇ ਦੇ ਨਾਲ ਇਸ ਪੂਰੇ ਕਾਰਵਾਈ ਨੂੰ ਟਾਈਮ ਬਾਉਂਡ ਵੀ ਕਰਦੀ ਹੈ ਅਦਾਲਤ, ਤਾਂ ਵੀ ਸਾਡਾ ਇੱਕ ਕਦਮ ਅੱਗੇ ਪੈਰ ਰਹੇਗਾ। ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਸਵਾਲ ਖੜੇ ਜ਼ਰੂਰ ਹੁੰਦੇ ਨੇ। ਅਸੀਂ ਇੱਥੇ ਤੁਹਾਨੂੰ ਦੱਸਣਾ ਚਾਹਾਂਗੇ, ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਨੂੰ ਲੈ ਕੇ ਇਸ ਵੇਲੇ ਭਗਵੰਤ ਸਿੰਘ ਅਤੇ ਵਰਿੰਦਰ ਸਿੰਘ ਫੌਜੀ ਦੇ ਦਿੱਤੇ ਗਏ ਕੁਝ ਬਿਆਨ, ਜੋ ਲਿਖਤੀ ਬਿਆਨਾਂ ਦੀ ਅਸੀਂ ਇੱਥੇ ਗੱਲ ਕਰ ਰਹੇ ਹਾਂ, ਬੀਤੇ ਦਿਨ ਸੁਰਖੀਆਂ ਦੇ ਵਿੱਚ ਸਾਹਮਣੇ ਆਏ ਸੀ। ਮਾਰਚ ਦੇ ਮਹੀਨੇ ਦੇ ਵਿੱਚ ਤੋਂ ਹੀ ਇਹ ਤਮਾਮ ਚੀਜ਼ਾਂ ਹੌਲੀ-ਹੌਲੀ ਕਰਕੇ ਪੁਲਿਸ ਨੇ ਸ਼ੁਰੂ ਕਰ ਦਿੱਤੀਆਂ ਸੀ। ਇਹ ਦੋਸ਼ ਲੱਗੇ ਸੀ, ਇਹ ਦੋਸ਼ ਲਵਾਏ ਗਏ ਸੀ ਕਹਿ ਲਈਏ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਿ ਉਹ ਜੇਲ੍ਹ ਦੇ ਵਿੱਚ ਮੌਜੂਦ ਨੇ ਤੇ ਇਸ ਵੇਲੇ ਨਸ਼ੇ ਦੇ ਆਦੀ ਹੋ ਚੁੱਕੇ ਨੇ। ਇਹ ਸਟੇਟਮੈਂਟ ਪੰਜਾਬ ਪੁਲਿਸ ਦੇ ਵੱਲੋਂ ਆਪਣੀ ਚਾਰਜ ਸ਼ੀਟ ਦੇ ਵਿੱਚ ਐਜ਼ it is ਲਿਖੀ ਗਈ ਹੈ ਸਾਲ 2023 ਦੇ ਅਜਨਾਲਾ ਪੁਲਿਸ ਮਾਮਲੇ ਦੇ ਵਿੱਚ। ਨਾਲ ਦੀ ਨਾਲ ਪੰਜਾਬ ਪੁਲਿਸ ਨੇ ਇਹ ਵੀ ਚੀਜ਼ ਐਡ ਔਨ ਕਰ ਦਿੱਤੀ ਕਿ ਮੌਜੂਦਾ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਇੱਕ ਆਈਫੋਨ ਮੋਬਾਈਲ ਯੂਜ਼ ਕਰ ਰਹੇ ਸੀ, ਸਿਗਲਾ ਅਤੇ ਜ਼ਿਗਮਾ ਨਾਮ ਦੀਆਂ ਦੋ ਮੋਬਾਈਲ ਐਪਲੀਕੇਸ਼ਨਸ ਵੀ ਉਹ ਯੂਜ਼ ਕਰ ਰਹੇ ਸੀ। ਮੋਬਾਈਲ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸਿਮ ਨਹੀਂ ਸੀ। ਨਸ਼ੇ ਦੇ ਵਿੱਚ ਰਹਿਣ ਦੇ ਕਾਰਨ ਆਪਣੇ ਸਾਥੀਆਂ ਦੇ ਨਾਲ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਵਹਾਰ ਚੰਗਾ ਨਹੀਂ ਸੀ। ਇਹਨਾਂ ਤਮਾਮ ਚੀਜ਼ਾਂ ਨੂੰ ਕੀ ਪੰਜਾਬ ਪੁਲਿਸ ਨੇ ਵੈਰੀਫਾਈ ਕੀਤਾ? ਅਸੀਂ ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਜੋ ਲੀਗਲ ਟੀਮ ਹੈਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਨੇ ਤਮਾਮ ਇਹਨਾਂ ਚੀਜ਼ਾਂ ਤੋਂ ਖੰਡਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਕੋਲ ਜੇਕਰ ਸਬੂਤ ਪਹੁੰਚਿਆ ਸੀ ਜਾਂ ਕਿਸੇ ਤਰੀਕੇ ਦੀ ਕੋਈ ਸਟੇਟਮੈਂਟ ਪਹੁੰਚੀ ਸੀ, ਕੀ ਉਹਨਾਂ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਨਾਲ ਵੈਰੀਫਾਈ ਕੀਤਾ? ਕੀ ਪੰਜਾਬ ਪੁਲਿਸ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਕੁਝ ਅਜਿਹਾ ਟੈਸਟ ਕਰਵਾਇਆ ਜਿਹਦੇ ਵਿੱਚ ਉਹਨਾਂ ਨੂੰ ਪਤਾ ਲੱਗਾ ਹੋਵੇ ਕਿ ਹਾਂ, ਪਿਛਲੇ ਕਿੰਨੇ ਸਮੇਂ ਤੋਂ ਉਹ ਕਿਸੇ ਤਰੀਕੇ ਦੇ ਡਰੱਗਸ ਦੇ ਆਦੀ ਨੇ? ਇਹ ਤਮਾਮ ਚੀਜ਼ਾਂ ਪੰਜਾਬ ਪੁਲਿਸ ਨੇ ਕੀਤੀਆਂ ਨਹੀਂ, ਲੇਕਿਨ ਪੰਜਾਬ ਪੁਲਿਸ ਦੇ ਕੋਲ ਇੱਕ ਚਿੱਠੀ, ਇੱਕ ਪਰਚਾ ਜਿਹਦੇ ਉੱਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਜਾਂ ਕਿਸੇ ਹੋਰ ਸਾਥੀ ਦੇ ਸਿਗਨੇਚਰਸ ਨੇ, ਪੰਜਾਬ ਪੁਲਿਸ ਉਸ ਨੂੰ ਹੀ ਐਵੀਡੈਂਸ ਬਣਾ ਕੇ ਅੱਗੇ ਇਹ ਪੂਰਾ ਮਾਮਲਾ ਚਲਾਉਂਦੀ ਪਈ ਹੈ। ਕੀ ਸੱਚ ਹੈ ਤੇ ਕੀ ਸੱਚ ਨਹੀਂ, ਪੁਲਿਸ ਨੇ ਇਸ ਦੀ ਬਿਨਾਂ ਪਰਵਾਹ ਕੀਤਿਆਂ ਆਪਣੀ ਚਾਰਜ ਸ਼ੀਟ ਨੂੰ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਬੀਤੇ ਦਿਨਾਂ ਦੇ ਵਿੱਚ, ਤੇ ਤਮਾਮ ਜੋ ਐਲੀਗੇਸ਼ਨਸ ਲੱਗਦੇ ਆਏ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ, ਉਸ ਦੇ ਉੱਤੇ ਉਹਨਾਂ ਦੇ ਵਕੀਲਾਂ ਨੇ ਉਹਨਾਂ ਨੂੰ ਖਾਰਜ ਕੀਤਾ ਹੈ। ਤੇ ਉਹਨਾਂ ਵਕੀਲਾਂ ਨੇ ਸਾਫ਼ ਗੱਲ ਕਹੀ ਹੈ ਕਿ ਪੰਜਾਬ ਪੁਲਿਸ ਬਿਨਾਂ ਕਾਰਵਾਈ ਕੀਤਿਆਂ ਸਿਰਫ ਇੰਟਰੋਗੇਸ਼ਨ ਦੇ ਆਧਾਰ ਦੇ ਉੱਤੇ ਹੀ ਆਪਣੇ ਕੇਸ ਨੂੰ ਸਬਮਿਟ ਕਰਨਾ ਚਾਹੁੰਦੀ ਹੈ। ਕਾਰਵਾਈ ਤੋਂ ਭੱਜਦੀ ਪਈ ਹੈ ਪੰਜਾਬ ਪੁਲਿਸ। ਕਾਰਵਾਈ ਤੋਂ ਭੱਜੇਗੀ ਤਾਂ ਉਸ ਨੂੰ ਅਸਲ ਸੱਚ ਨਜ਼ਰ ਨਹੀਂ ਆਏਗਾ। ਜੇ ਕਾਰਵਾਈ ਕਰੇਗੀ ਤਾਂ ਅਸਲ ਸੱਚ ਜੇਕਰ ਨਜ਼ਰ ਆ ਵੀ ਜਾਏਗਾ, ਉਸ ਨੂੰ ਅਣਗੌਲਿਆ ਕਰਨਾ ਪੰਜਾਬ ਪੁਲਿਸ ਦੇ ਲਈ ਔਖਾ ਹੋ ਜਾਏਗਾ। ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਸ ਵੇਲੇ ਭਾਈ ਭਗਵੰਤ ਸਿੰਘ ਬਾਜੇਕੇ ਦੀ ਇਹ ਤਮਾਮ ਖਬਰਾਂ ਸਾਹਮਣੇ ਆਈਆਂ ਸੀ, ਉਸ ਤੋਂ ਬਾਅਦ ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟ ਦੇ ਵਿੱਚ ਇਹ ਗੱਲ ਨਸ਼ਰ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਕਿਸੇ ਤਰੀਕੇ ਦਾ ਕੋਈ ਡਰੱਗਸ, ਕਿਸੇ ਤਰੀਕੇ ਦਾ ਕੋਈ ਵੈਪਨ ਜਾਂ ਮੋਬਾਈਲ ਫੋਨ ਨਹੀਂ ਬਰਾਮਦ ਹੋਇਆ। ਹੁਣ ਇਹ ਦੋਨੋਂ ਚੀਜ਼ਾਂ ਕੰਟਰਾਡਿਕਟ ਕਰਦੀਆਂ ਨੇ, ਪੰਜਾਬ ਪੁਲਿਸ ਦੀ ਪਹਿਲਾਂ ਸਟੇਟਮੈਂਟ, ਉਹਨਾਂ ਦੀ ਚਾਰਜ ਸ਼ੀਟ ਤੇ ਭਾਰਤ ਦੇ ਵਿੱਚ ਹੀ ਇੱਕ ਵੱਡਾ ਅਖਬਾਰ ਟਾਈਮਜ਼ ਆਫ ਇੰਡੀਆ ਜੋ ਕਹਿੰਦਾ ਹੈ ਕਿ ਕਿਸੇ ਤਰੀਕੇ ਦਾ ਕੋਈ ਡਰੱਗਸ ਜਾਂ ਕਿਸੇ ਤਰੀਕੇ ਦਾ ਕੋਈ ਵੈਪਨ ਉਹਨਾਂ ਤੋਂ ਹਾਸਲ ਨਹੀਂ ਹੋਇਆ। ਅਫੀਸ਼ੀਅਲ ਸਟੇਟਮੈਂਟ ਪੰਜਾਬ ਪੁਲਿਸ ਦੀ ਤੇ ਉਸ ਤੋਂ ਇਲਾਵਾ ਚਾਰਜ ਸ਼ੀਟ, ਇਹ ਦੋਵੇਂ ਚੀਜ਼ਾਂ ਮੈਚ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਪੁਲਿਸ ਦੇ ਵੱਲੋਂ। ਅੱਜ ਅਸੀਂ ਦੱਸ ਦਈਏ ਕਿ ਜਿਸ ਵੇਲੇ ਭਾਈ ਪ੍ਰਧਾਨ ਮੰਤਰੀ ਬਾਜੇਕੇ ਨੂੰ ਤੇ ਨਾਲ ਕੁਲਵੰਤ ਸਿੰਘ ਨੂੰ ਉੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਕਿ ਬਚਾਇਆ ਜਾਏ ਮੀਡੀਆ ਤੋਂ, ਲੇਕਿਨ ਜਿਸ ਵੇਲੇ ਪਹਿਲੀ ਅੰਦਰ ਪਹੁੰਚਣ ਵਾਲੀਆਂ ਤਸਵੀਰਾਂ ਵਾਇਰਲ ਹੋਈਆਂ ਤਾਂ ਪੂਰਾ ਮੀਡੀਆ ਉੱਥੇ ਪਹੁੰਚਿਆ ਵੀ। ਅਕਾਲ ਚੈਨਲ ਦੀ ਟੀਮ ਵੀ ਉੱਥੇ ਮੌਜੂਦ ਸੀਗੀ। ਸਾਡੀ ਟੀਮ ਦੇ ਮੈਂਬਰ ਸਰਦਾਰ ਤਜਿੰਦਰ ਸਿੰਘ ਉੱਥੇ ਮੌਜੂਦ ਸੀਗੇ। ਤਜਿੰਦਰ ਸਿੰਘ ਨੇ ਤਮਾਮ ਇਹ ਚੀਜ਼ਾਂ ਵੇਖੀਆਂ। ਤਜਿੰਦਰ ਸਿੰਘ ਨੇ ਉੱਥੇ ਦੇ ਹਾਲਾਤ ਆਪ ਆਪਣੇ ਕੈਮਰੇ ਦੇ ਵਿੱਚ ਵੀ ਕੈਦ ਕੀਤੇ। ਸਾਡੇ ਨਾਲ ਸਾਡੀ ਟੀਮ ਦੇ ਮੈਂਬਰ, ਸਾਡੇ ਸੀਨੀਅਰ ਸਹਿਯੋਗੀ ਸਰਦਾਰ ਤਜਿੰਦਰ ਸਿੰਘ ਇਸ ਵੇਲੇ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਤਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਜਿੰਦਰ ਸਿੰਘ ਜੀ, ਜਾਣਨਾ ਚਾਹਾਂਗੇ ਅੱਜ ਪੰਜਾਬ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਹੋਈ ਪੇਸ਼ੀ ਭਗਵੰਤ ਸਿੰਘ ਬਾਜੇਕੇ ਦੀ ਦੇ ਨਾਲ ਭਾਈ ਕੁਲਵੰਤ ਸਿੰਘ ਜੀ ਦੀ, ਕਿਸ ਤਰੀਕੇ ਦੇ ਨਾਲ ਇਹ ਤਮਾਮ ਚੀਜ਼ਾਂ ਸਾਹਮਣੇ ਆਈਆਂ ਕਿ ਦੋਸ਼ ਜੋ ਲਾਏ ਰਹੇ ਸੀ, ਪੰਜਾਬ ਪੁਲਿਸ ਲਾ ਰਹੀ ਸੀ ਦੋਸ਼ ਭਾਈ ਅੰਮ੍ਰਿਤਪਾਲ ਤੇ, ਉਹਨਾਂ ਦਾ ਖੰਡਨ ਕਰ ਦਿੱਤਾ ਗਿਆ ਇੱਕ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ।
ਹਾਂ ਬਿਲਕੁਲ ਵੀਰ ਜੀ, ਮੈਂ ਪਹਿਲਾਂ ਤੁਹਾਨੂੰ ਦੱਸਦਾ ਕਿ ਤਕਰੀਬਨ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਨੌਜਵਾਨ, ਉਹਨਾਂ ਸਾਰਿਆਂ ਦੇ ਪੇਸ਼ੀ ਸੀ ਤਕਰੀਬਨ ਜੇ ਆਪਾਂ ਗੱਲ ਕਰੀਏ 9 ਜਣੇ ਜਿਹੜੇ ਡਿਬਰੂਗੜ੍ਹ ਜੇਲ੍ਹ ਤੋਂ ਇੱਥੇ ਪਹੁੰਚੇ ਸੀ, ਉਹਨਾਂ ਤੋਂ ਇਲਾਵਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਿਵੇਂ ਕਪੂਰਥਲਾ ਜੇਲ੍ਹ ਦੇ ਵਿੱਚ ਸੀ ਜਾਂ ਹੋਰ ਕੁਝ ਥਾਵਾਂ ਤੇ ਸੀ, ਉਹਨਾਂ ਸਾਰਿਆਂ ਦੇ ਅੱਜ ਨੌਜਵਾਨਾਂ ਦੀ ਪੇਸ਼ੀ ਸੀ ਇੱਥੇ।
ਜੀ।
ਉਸ ਪੇਸ਼ੀ ਦੇ ਵਿੱਚ ਜਦੋਂ ਭਗਵੰਤ ਸਿੰਘ ਬਾਜੇਕੇ, ਜਿਹਨੂੰ ਪ੍ਰਧਾਨ ਮੰਤਰੀ ਬਾਜੇਕੇ ਕਿਹਾ ਜਾਂਦਾ, ਉਹ ਜਦੋਂ ਆਉਂਦੇ ਆ ਨਾ, ਕਿਉਂਕਿ ਤੁਹਾਨੂੰ ਪਤਾ ਜਦੋਂ ਇਹੋ ਜਿਹੀ ਕੋਈ ਵੀ ਪ੍ਰੋਗਰਾਮ ਹੁੰਦਾ ਵਾ, ਜਦੋਂ ਪ੍ਰਸ਼ਾਸਨ ਨੇ ਲੈ ਕੇ ਆਉਣਾ ਹੁੰਦਾ ਤੇ ਹੱਦ ਤੋਂ ਵੱਧ ਉੱਥੇ ਪੁਲਿਸ ਫੋਰਸਸ ਤਾਇਨਾਤ ਹੁੰਦੀਆਂ, ਕਿਸੇ ਨੂੰ ਲਾਗੇ ਨਹੀਂ ਫੜਕਣ ਦਿੱਤਾ ਜਾਂਦਾ। ਅੱਜ ਵੀ ਉਹ ਹਾਲਾਤ ਸੀ, ਸਾਰਿਆਂ ਦੇ ਪਰਿਵਾਰ ਪਹੁੰਚੇ ਸੀ ਪਰ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ। ਉਹ ਥੋੜੀ ਦੇਰ ਤੁਹਾਡੇ ਕੋਲ ਵੀਡੀਓ ਆ ਜਾਣੀ ਆ, ਉਹ ਵੀ ਜ਼ਰੂਰ ਸੰਗਤ ਨੇ ਵੇਖ ਲੈਣੀ ਆ। ਪਰ ਇਹ ਜਦੋਂ ਵੀਡੀਓ ਆਉਂਦੀ ਆ, ਸਭ ਤੋਂ ਪਹਿਲਾਂ ਜਦੋਂ ਬਾਜੇਕੇ ਆਉਂਦੇ ਆ ਪ੍ਰਧਾਨ ਮੰਤਰੀ, ਉਹਨਾਂ ਦਾ ਇੱਕ ਕਲਿੱਪ ਜਿਹੜਾ ਵਾਇਰਲ ਹੋਇਆ, ਜਿਹੜਾ ਕਲਿੱਪ ਆਪਾਂ ਵੀ ਚਲਾਇਆ ਵਾ, ਹਰ ਕੋਈ ਚਲਾ ਰਿਹਾ, ਜਿਹੜਾ ਸੰਗਤ ਕਰਕੇ ਵੇਖ ਰਹੀ ਆ। ਅਸੀਂ ਉੱਥੇ ਵੇਖਿਆ ਕਿ ਉਹਨਾਂ ਦੇ ਹਾਵ ਭਾਵ ਜੋ ਸੀ, ਜਦੋਂ ਉਹਨਾਂ ਨੇ ਵੇਖਿਆ ਕਿ ਮੇਰੇ ਕੋਲ ਟਾਈਮ ਹੈਗਾ, ਉਹ ਉਸੇ ਵੇਲੇ ਆਉਂਦੇ ਆ, ਸਾਹਮਣੇ ਕੈਮਰਿਆਂ ਦੇ ਬੋਲਦੇ ਆ ਕਿ ਮੇਰੇ ਦੇ ਉੱਤੇ ਜੋ ਕੀਤਾ ਗਿਆ ਉਹ ਪ੍ਰੈਸ਼ਰ ਸੀ।
ਠੀਕ।
ਪ੍ਰੈਸ਼ਰ ਮੀਨਸ ਕਹਿੰਦੇ ਕਿ ਮੇਰੇ ਕੋਲ ਲਿਖਵਾਇਆ ਗਿਆ, ਮੇਰੇ ਸਾਈਨ ਕੋਰਿਆਂ ਕਾਗਜ਼ਾਂ ਤੇ ਕਰਾਏ ਗਏ ਤੇ ਉਹ ਪ੍ਰੈਸ਼ਰ ਦੇ ਵਿੱਚ ਸਾਰਾ ਕੁਝ ਹੋਇਆ ਸੀ। ਇਹ ਇੱਕ ਨਾ ਸਵਾਲੀਆ ਚਿੰਨ੍ਹ ਸੀ ਪ੍ਰਸ਼ਾਸਨ ਦੇ ਉੱਤੇ। ਤੇ ਸ਼ਾਇਦ ਜਿਹੜਾ ਇਹ ਬੋਲਿਆ ਗਿਆ ਨਾ, ਇਸ ਤੋਂ ਬਾਅਦ ਵਿੱਚ ਇੰਨੀ ਕੁ ਸਖਤਾਈ ਹੋ ਚੁੱਕੀ ਸੀ ਕਿ ਭਾਈ ਸਾਹਿਬ ਜੀ ਕਿਸੇ ਨੂੰ ਲਾਗੇ ਫੜਕਣ ਤੱਕ ਦਿੱਤਾ ਨਹੀਂ ਗਿਆ।
ਅੱਛਾ ਜੀ।
ਬਾਜੇਕੇ ਦੀ ਜਿਹੜੀ ਸਟੇਟਮੈਂਟ ਸੀ ਨਾ, ਇਹ ਬਹੁਤ ਕੁਝ ਦੱਸਦੀ ਆ। ਪ੍ਰਧਾਨ ਮੰਤਰੀ ਦੀ ਇਹ ਸਟੇਟਮੈਂਟ ਬਹੁਤ ਕੁਝ ਦੱਸਦੀ ਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਜੇ ਵੀ ਜਿਹੜੇ ਕੈਦੀ ਆ ਉਹਨਾਂ ਦੀ ਕੁੱਟਮਾਰ ਕਰਕੇ ਇੱਕ ਸਵਾਲੀਆ ਚਿੰਨ੍ਹ ਵੀ ਲੱਗ ਚੁੱਕਾ ਉਸ ਦੇ ਉੱਤੇ ਕਿ ਕੁੱਟਮਾਰ ਕਰਕੇ ਉਹਨਾਂ ਕੋਲ ਲਿਖਵਾ ਕੇ ਲੈ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂ ਦੇ ਵਿੱਚ ਨਸ਼ਾ ਕਰਦੇ ਆ, ਉਹਨਾਂ ਦੇ ਪਰਿਵਾਰਕ ਮੈਂਬਰ ਆ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਆ, ਮੈਂ ਜਦ ਸੰਗਤ ਹੁਣੇ ਆਪਾਂ ਥੋੜੀ ਦੇਰ ਤੱਕ ਉਹ ਵੀਡੀਓ ਚੱਲ ਜਾਣੀ ਆ ਅਕਾਲ ਚੈਨਲ ਦੇ ਮਾਧਿਅਮ ਤੁਸੀਂ ਵੀ ਸੁਣ ਲੈਣੀ ਆ।
ਜੀ
ਮਾਤਾ ਜੀ ਨੇ ਪੁੱਛਿਆ ਸੀ ਅਸੀਂ, ਮਾਤਾ ਜੀ ਉਹ ਇਲਜ਼ਾਮ ਲਾ ਰਹੇ ਆ, ਜਦੋਂ ਭਾਈ ਅੰਮ੍ਰਿਤਪਾਲ ਦੀ ਮਾਤਾ ਨੇ ਪੁੱਛਿਆ, ਉਹ ਕਹਿੰਦੇ 1 ਘੰਟਾ ਦੇ ਦਿਓ ਪੰਜਾਬ ਵਾਸਤੇ ਉਹਨੂੰ, 1 ਘੰਟੇ 'ਚ ਪਤਾ ਲੱਗ ਜਾਣਾ ਕਿ ਪੰਜਾਬ ਦੇ ਵਿੱਚ ਨਸ਼ਾ ਘਟਦਾ ਕਿ ਵੱਧਦਾ। ਮਤਲਬ ਕਿ ਪਰਿਵਾਰ ਇਹ ਕਹਿ ਰਿਹਾ ਕਿ ਜੇ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਉਂਦਾ, ਉਹਨੂੰ 1 ਘੰਟਾ ਦਿਓ ਪੰਜਾਬ ਨੂੰ, ਬਾਹਰ ਆਵੇ ਤੇ ਪਤਾ ਲੱਗ ਜਾਊਗਾ ਕਿ ਨਸ਼ਾ ਹਟਦਾ ਕਿ ਵੱਧਦਾ।
ਬਿਲਕੁਲ।
ਤੇ ਪ੍ਰਸ਼ਾਸਨ ਕਹਿ ਰਿਹਾ ਕਿ ਅੰਦਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਂ ਵੱਖ-ਵੱਖ ਜੇਲ੍ਹਾਂ ਦੀ ਗੱਲ ਕਰੀਏ ਉੱਥੇ ਨਸ਼ਾ, ਪਰ ਇਹਦੇ ਵਿੱਚ ਅਮਨ ਜੀ, ਦੋ ਗੱਲਾਂ ਆਉਂਦੀਆਂ। ਜੇ ਜੇਲ੍ਹ ਦੇ ਵਿੱਚ ਨਸ਼ਾ ਚੱਲਦਾ ਤੇ ਫਿਰ ਪਹਿਲਾਂ ਤੇ ਪ੍ਰਸ਼ਾਸਨ ਕਿੱਥੇ ਆ? ਫਿਰ ਆਪਾਂ ਨਸ਼ਾ ਕਿਵੇਂ ਚੱਲਦਾ? ਇਹ ਤਾਂ ਸਵਾਲ ਤੇ ਪ੍ਰਸ਼ਾਸਨ ਤੇ ਹੀ ਹੈ ਨਾ, ਹਨਾ? ਜੇ ਮੰਨ ਲਓ ਅਜੇ ਕੋਈ ਸਪਸ਼ਟ ਨਹੀਂ ਹੈਗਾ, ਅਜੇ ਇਲਜ਼ਾਮਬਾਜ਼ੀਆਂ ਸੀ ਜਿਹਨੂੰ ਕਿਤੇ ਨਾ ਕਿਤੇ ਵਿਰਾਮ ਲਾ ਚੁੱਕੇ ਆ ਪ੍ਰਧਾਨ ਮੰਤਰੀ ਬਾਜੇਕੇ, ਤੇ ਉਸ ਵਿਰਾਮ ਲਾਉਣ ਦੀ ਖਾਤਰ ਜਿਹੜਾ ਕੁਝ ਮਿੰਟ ਦਾ ਕਲਿੱਪ ਸੀ, ਉੱਥੇ ਮੌਜੂਦ ਅਸੀਂ ਤਕਰੀਬਨ ਤਕਰੀਬਨ ਅੱਧੇ ਤੋਂ ਵੱਧ ਨੌਜਵਾਨਾਂ ਨੂੰ ਵੇਖਿਆ ਵੀ। ਕੁਝ ਨੌਜਵਾਨ ਜਿਹੜੇ ਸੀ ਦੂਰੋਂ ਇੱਕ ਝਲਕ ਲਗਭਗ ਵੇਖਣ ਵਾਸਤੇ ਮਿਲੀ, ਕਿਉਂਕਿ ਇੱਕ ਸਾਈਡ ਥਾਣੀ ਕੱਢਿਆ ਗਿਆ, ਇੱਕ ਸਾਈਡ ਥਾਣੀ ਲੈ ਕੇ ਆਂਦਾ ਗਿਆ ਸੀ। ਇੱਕ ਹੀ ਕੇਵਲ ਇਹ ਕਲਿੱਪ ਸੀ ਜਿਹੜਾ ਪ੍ਰਧਾਨ ਮੰਤਰੀ ਕੁਝ ਸੈਕਿੰਡ ਟਾਈਮ ਜਦੋਂ ਮਿਲਦਾ ਵਾ ਤੇ ਉਹ ਮੀਡੀਆ ਜਦੋਂ ਦੂਰ ਖਲੋਤੇ ਹੁੰਦੇ ਆ ਤੇ ਉਦੋਂ ਬੋਲ ਜਾਂਦੇ ਆ, ਤੇ ਉਹ ਜ਼ਰੂਰ ਕਲਿੱਪ ਵਾਇਰਲ ਹੋਇਆ। ਬਾਕੀ ਕਿਸੇ ਨੂੰ ਵੀ ਲਾਗੇ ਫਟਕਣ ਤੱਕ ਦਿੱਤਾ ਨਹੀਂ ਗਿਆ। ਪ੍ਰਸ਼ਾਸਨ ਨਾਲ ਪਰਿਵਾਰ ਜਿਹੜੇ ਸੀ ਉਹ ਬਾਰ-ਬਾਰ ਕਸਮਕਸ ਵੀ ਹੋਈ, ਉਹ ਮਿਲਣ ਵਾਸਤੇ ਗਾਂਹ ਵਧੇ, ਉਹਨਾਂ ਨੂੰ ਲਾਗੇ ਨਹੀਂ ਜਾਣ ਦਿੱਤਾ ਗਿਆ। ਇੱਥੋਂ ਤੱਕ ਕਿ ਖਿੱਚ ਧੂਹ ਵੀ ਹੋਈ। ਖਿੱਚ ਧੂਹ ਦੇ ਵਿੱਚ ਬੀਬੀਆਂ ਸੀ ਜਿਹਨਾਂ ਦੀ ਜ਼ਿਆਦਾ ਖਿੱਚੋਤਾਣ ਹੋਈ। ਪ੍ਰਸ਼ਾਸਨ ਇਲਜ਼ਾਮ ਵੀ ਲਾ ਰਿਹਾ ਸੀ ਕਿ ਤੁਸੀਂ ਇਸ ਇਲਾਕੇ 'ਚ ਨਹੀਂ ਆ ਸਕਦੇ, ਇੱਥੇ ਮਨਾਹੀ ਹੈ, ਜੱਜਾਂ ਦਾ ਏਰੀਆ ਵਾ ਕਹਿ ਕੇ ਵਾਪਸ ਭੇਜਿਆ ਜਾ ਰਿਹਾ ਸੀ। ਪਰ ਉਸੇ ਗੇਟ ਰਾਹੀਂ ਜਦੋਂ ਇਹਨਾਂ ਨੌਜਵਾਨ ਨੂੰ ਲੈ ਕੇ ਜਾਇਆ ਜਾਂਦਾ, ਪਰਿਵਾਰ ਉੱਤੇ ਨੂੰ ਵੱਧਦਾ ਨਾ ਜਦੋਂ, ਤੇ ਪ੍ਰਸ਼ਾਸਨ ਧੱਕਾ ਮੁੱਕੀ ਵੀ ਬਹੁਤ ਕਰਦਾ ਉਹਨਾਂ ਦੀ। ਕਹਿੰਦੇ ਵੀ ਸਾਨੂੰ ਬੁਲਾਇਆ ਸੀ, ਜਦੋਂ ਅਸੀਂ ਆਏ ਆ, ਸਾਨੂੰ ਪਹਿਲਾਂ ਹੀ ਕਹਿ ਦਿੰਦੇ, ਪਰਿਵਾਰ ਕਹਿ ਰਹੇ ਸੀ ਕਿ ਅਸੀਂ ਮਿਲਦੇ ਹੀ ਨਾ, ਅਸੀਂ ਮਿਲਣ ਵਾਸਤੇ ਆਉਂਦੇ ਹੀ ਨਾ, ਜੇ ਤੁਸੀਂ ਇਹਨਾਂ ਹਰਾਸ ਕਰਨਾ ਸੀ, ਹਨਾ। ਤੇ ਅਸੀਂ ਜੇਲ੍ਹ ਦੇ ਵਿੱਚ ਜਿਵੇਂ ਮੁਲਾਕਾਤ ਦੀ ਗੱਲ ਕਰਦੇ, ਕਹਿੰਦੇ ਕਿ ਯਾਰ ਤੇ ਮੁਲਾਕਾਤ ਵੀ ਨਹੀਂ ਹੁੰਦੀ ਜਾਂ ਜਿੱਥੇ ਮਿਲਣ ਵਾਸਤੇ ਆਏ ਆ। ਛੋਟੇ ਛੋਟੇ ਬੱਚੇ ਆਏ ਸੀ ਵੀਰ ਜੀ। ਇੱਕ ਨਾ ਬੇਟੀ ਸੀ ਕੁਝ 3, 3.5 ਸਾਲ ਦੀ ਸੀ, ਉਹ ਭੈਣ ਦੱਸ ਰਹੀ ਸੀ ਕਿ ਇਹਨੇ ਅਜੇ ਤੱਕ ਪਤਾ ਵੀ ਨਹੀਂ ਕਿ ਮੇਰੇ ਬਾਪੂ ਦੀ ਸ਼ਕਲ ਕਿਵੇਂ ਦੀ ਆ। ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਇੰਨਾ ਲੰਬਾ ਸਮਾਂ ਹੋ ਗਿਆ ਤੇ ਜੋ ਨੌਜਵਾਨ ਘਰ ਨਹੀਂ ਆਏ ਤੇ ਉਹਨਾਂ ਨੂੰ ਕੀ, ਬੱਚੇ ਨੂੰ ਪਤਾ, ਜਿਹੜਾ 3, 3.5 ਸਾਲ ਦਾ ਬੱਚਾ ਉਹਨੂੰ ਕੀ ਪਤਾ। ਤੇ ਇਸ ਤਰ੍ਹਾਂ ਦੇ ਹਾਲਾਤ ਸੀ। ਹਾਂ, ਪ੍ਰਧਾਨ ਮੰਤਰੀ ਦਾ ਇਹ ਬਿਆਨ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਦੁਚਿੱਤੀ ਦੇ ਵਿੱਚ ਪਾ ਸਕਦਾ, ਹਨਾ?
ਬਿਲਕੁਲ।
ਜੇ ਆਪਾਂ ਸੋਚੀਏ ਤੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਇਲਜ਼ਾਮ ਲੱਗ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦੇ ਆ, ਇੱਕ ਪਾਸੇ ਨਸ਼ਾ ਜਿਹੜਾ ਬੰਦਾ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦੇ ਆ, ਉਹ ਬੰਦਾ ਮੀਡੀਆ ਦੇ ਵਿੱਚ ਆਣ ਕੇ ਮੁਖਾਤਬ ਹੋ ਜਾਂਦਾ। ਵੇਖਿਆ ਸੀ ਰੋਕਾਂ ਲਾਈਆਂ ਉਹਨੂੰ, ਵੀਡੀਓ ਤੇ ਤੁਸੀਂ ਦੇਖੀ ਹੋਣਾ ਕਿ ਕਿਵੇਂ ਰੋਕ ਲਾਈ ਜਾਂਦੀ ਆ ਬੋਲਣ ਤੋਂ ਵੀ, ਪਰ ਉਹ ਜਾਂਦਾ ਜਾਂਦਾ ਕੁਝ ਸੈਕਿੰਡ ਦੀ ਵੀਡੀਓ ਦੇ ਵਿੱਚ ਉਹ ਆਪਣੇ ਜਜ਼ਬਾਤ ਬਿਆਨ ਕਰ ਗਿਆ। ਜਿਹੜੇ ਪਰਿਵਾਰ, ਖਾਸ ਕਰਕੇ ਪ੍ਰਧਾਨ ਮੰਤਰੀ ਬਾਜੇਕੇ ਦਾ ਨਾ ਪਰਿਵਾਰ ਬਾਰ-ਬਾਰ ਖੰਡਨ ਕਰ ਰਿਹਾ ਸੀ ਕਿ ਸਾਨੂੰ ਜਿਹੜਾ ਸੁਨੇਹਾ ਮਿਲਿਆ ਵਾ, ਉਹਦੇ ਵਿੱਚ ਇਹੋ ਹੀ ਆ ਕਿ ਪ੍ਰਧਾਨ ਮੰਤਰੀ ਦੱਸ ਰਹੇ ਆ ਕਿ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਅਲਾਮਤ ਨਸ਼ੇ ਵਾਲੀ ਕੋਈ ਨਹੀਂ ਹੈਗੀ, ਪਰ ਉਸ ਨੂੰ ਵਿਰਾਮ ਅੱਜ ਲੱਗਾ ਵਾ। ਵੇਖਦੇ ਆ ਹੁਣ ਅਗਲੇ ਪਾਸੇ ਜਿਹੜੇ ਬਾਕੀ ਮੈਂਬਰ ਆ, ਜੇ ਆਪਾਂ ਗੱਲ ਕਰੀਏ ਡਿਬਰੂਗੜ੍ਹ ਜੇਲ੍ਹ ਚੋਂ ਜਿਹੜੇ ਸਾਰੇ ਇੱਥੇ ਆਏ ਸੀ ਅੱਜ, ਜਿਵੇਂ ਚਾਚਾ ਜੀ ਦੇ ਪਹੁੰਚੇ ਸੀ ਡਿਬਰੂਗੜ੍ਹ ਜੇਲ੍ਹ ਤੋਂ, ਜਿਹੜੇ ਨੌ ਜਣੇ ਆਏ ਇੱਥੇ ਪਹੁੰਚੇ ਸੀ ਨਾ, ਉਹਨਾਂ ਸਾਰਿਆਂ ਦੀ ਇੱਥੇ ਪੇਸ਼ੀ ਸੀ। ਜਿਹੜੇ ਮੈਂ ਪਹਿਲਾਂ ਦੱਸਿਆ ਜਿਵੇਂ ਕਿ ਜਿਹੜੇ ਕਪੂਰਥਲਾ ਜੇਲ੍ਹ ਦੇ ਵਿੱਚ ਸੀ ਜਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਆ, ਕੁਝ ਅੰਮ੍ਰਿਤਸਰ ਜੇਲ੍ਹ ਦੇ ਵਿੱਚੋਂ ਵੀ ਸੀ, ਉਹਨਾਂ ਨੂੰ ਸਾਰਿਆਂ ਨੂੰ ਅੱਜ ਪੇਸ਼ੀ ਦੇ ਵਿੱਚ ਲਿਆਂਦਾ ਗਿਆ। ਪੰਜ-ਪੰਜ, ਛੇ-ਛੇ ਜਣਿਆਂ ਨੂੰ ਪੇਸ਼ੀ ਤੇ ਲੈ ਆਂਦਾ ਗਿਆ।
ਤੇ ਬਾਕੀ ਸਾਰਿਆਂ ਨੂੰ ਇੱਕ ਸਾਈਡ ਦੇ ਉੱਤੇ ਬਿਠਾਇਆ ਹੋਇਆ ਸੀ। ਜਿਵੇਂ ਪੰਜ ਛੇ ਜਣੇ ਆਉਂਦੇ ਸੀ, ਉਹਨਾਂ ਦੀ ਪੇਸ਼ੀ ਕਰਾ ਕੇ ਫਿਰ ਉੱਥੇ ਲੈ ਕੇ ਜਾਇਆ ਜਾਂਦਾ ਸੀ, ਪਰ ਕਿਸੇ ਨੂੰ ਪਰਿਵਾਰਕ ਮੈਂਬਰ ਨੂੰ ਮਿਲਣ ਨਹੀਂ ਦਿੱਤਾ ਗਿਆ। ਜਿਵੇਂ ਜੇ ਇੱਥੇ ਕੋਰਟ ਦੇ ਵਿੱਚ ਕਿਸੇ ਨੂੰ ਮਿਲਣ ਦਿੱਤਾ ਗਿਆ। ਪਰ ਇਹ ਬਿਆਨ ਬਹੁਤ ਮਾਇਨੇ ਰਖਾਉਂਦਾ। ਇਹਦੇ ਵਿੱਚ ਜਿਵੇਂ ਉਹਨਾਂ ਦੇ ਪੰਨੂ ਵਕੀਲ ਆ, ਜਿਹੜੇ ਐਡਵੋਕੇਟ ਸਾਹਿਬ ਆ, ਉਹ ਵੀਰ ਵੀ ਕਹਿ ਰਹੇ ਸੀ, ਕਹਿੰਦੇ ਕਿ ਇਹੋ ਜਿਹੜੇ ਬਿਆਨ ਦਵਾਏ ਜਾਂਦੇ ਆ, 2027 ਜਿਹੜੀ ਇਲੈਕਸ਼ਨ ਆ, ਇਲੈਕਸ਼ਨ ਤੋਂ ਬੁਖਲਾਏ ਹੋਏ ਆ। ਇਹਦੇ ਵਿੱਚ ਤੁਸੀਂ ਆਪੇ ਅੰਦਾਜ਼ਾ ਲਗਾ ਸਕਦੇ ਆ ਕਿ ਬੁਖਲਾਇਆ ਕੌਣ ਹੈ ਇਸ ਟਾਈਮ ਦੇ ਉੱਤੇ, ਕਿਉਂਕਿ ਉਹਨਾਂ ਵੱਲੋਂ ਜੋ ਖਾਸ ਕਿਹਾ ਜਾਂਦਾ ਸੀ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਸੀ ਜਦੋਂ, ਉਹ ਵਿਚਾਰੇ ਹਰਾਸ ਹੋਏ ਸੀ। ਉਹ ਬਾਰ-ਬਾਰ ਕਹਿ ਰਹੇ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨਾਲ ਗੱਲਬਾਤ ਕੀਤੀ, ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਸੀ ਕਿ ਪੈਸਾ ਬੜਾ ਇਕੱਠਾ ਕਰ ਲਿਆ। ਇੱਥੋਂ ਤੱਕ ਅਜੇ ਪ੍ਰਸ਼ਾਸਨ ਦੇ ਆਹਮੋ ਸਾਹਮਣੇ ਗੱਲਾਂ ਬਾਤਾਂ ਹੋਈਆਂ ਕਿ ਬਹੁਤ ਪੈਸਾ ਇਕੱਠਾ ਕਰ, ਬਹਿ ਜਾਓ ਘਰਾਂ ਦੇ ਵਿੱਚ, ਹਨਾ। ਇਹੋ ਜਿਹੀਆਂ ਗੱਲਾਂ ਜਦੋਂ ਪ੍ਰਸ਼ਾਸਨ ਤੇ ਇਸ ਗੱਲ ਤੋਂ ਆਹਮੋ ਸਾਹਮਣੇ ਭਿੜੰਤ ਵੀ ਹੋਈ, ਆਹਮੋ ਸਾਹਮਣੇ ਜਦੋਂ ਹੋਏ ਤੇ ਲਾਗੇ ਪਰਦਾ ਕਰਕੇ ਆਹਮੋ ਸਾਹਮਣੇ ਭਿੜੇ ਵੀ, ਕਿਉਂਕਿ ਉਹ ਨੌਜਵਾਨਾਂ ਨੂੰ ਮਿਲਣ ਵਾਸਤੇ ਪਰਿਵਾਰ ਪਹੁੰਚੇ ਸੀ, ਪਰ ਜਿੱਥੇ ਕਿ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕੀ, ਉੱਥੇ ਬਾਜੇਕੇ ਦਾ ਪ੍ਰਧਾਨ ਮੰਤਰੀ ਦਾ ਬਿਆਨ ਖਾਸ ਕਰਕੇ ਸਿਆਸੀ ਗਲਿਆਰਿਆਂ ਦੀ ਗੱਲ ਕਰੀਏ, ਇੱਕ ਚਰਚਾ ਛੇੜੂਗਾ। ਜੇ ਆਪਾਂ ਗੱਲ ਕਰੀਏ ਪੰਥਕ ਗਲਿਆਰਿਆਂ ਦੀ, ਉੱਥੇ ਵੀ ਇੱਕ ਚਰਚਾ ਛਿੜ ਜੂਗੀ।
ਤਜਿੰਦਰ ਸਿੰਘ ਜੀ, ਚਰਚਾ ਛਿੜ ਚੁੱਕੀ ਹੈ ਤਜਿੰਦਰ ਭਾਈ। ਚਰਚਾ ਹੁਣ ਇਸ ਵੇਲੇ ਇਹ ਹੋ ਰਹੀ ਹੈ ਕਿ ਜੋ ਸਟੇਟਮੈਂਟ ਹੁਣ ਤੋਂ ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ, ਲੀਗਲ ਟੀਮ ਦੇ ਰਹੀ ਸੀ ਕਿ ਪੁਲਿਸ ਅਜਿਹੇ ਜਬਰਨ ਦਸਤਖਤ ਕਰਵਾਉਂਦੀ ਹੈ ਤੇ ਉਹਨਾਂ ਚੀਜ਼ਾਂ ਨੂੰ ਹੀ ਐਵੀਡੈਂਸ ਬਣਾ ਕੇ ਅਦਾਲਤ 'ਚ ਪੇਸ਼ ਕਰਦੀ ਹੈ ਤੇ ਅਦਾਲਤ ਵੀ ਉਹਨਾਂ ਤਮਾਮ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦੀ। ਉਹ ਤਮਾਮ ਚੀਜ਼ਾਂ ਹੁਣ ਅੱਜ ਦਾ ਹੀ ਸਟੇਟਮੈਂਟ ਭਾਈ ਭਗਵੰਤ ਸਿੰਘ ਬਾਜੇਕੇ ਦੀ ਕਿੰਨੀ ਕੁ ਹੈਲਪਫੁਲ ਰਹੇਗੀ ਉਸ ਲੀਗਲ ਟੀਮ ਦੇ ਲਈ ਜੋ ਨਿਰੰਤਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਇਹ ਸਿੰਘ ਬਾਹਰ ਆ ਜਾਣ, ਲੇਕਿਨ ਪੁਲਿਸ ਦੀਆਂ ਵਧੀਕੀਆਂ ਕਿਸੇ ਤਰੀਕੇ ਦੇ ਨਾਲ ਰੁਕਣ ਦਾ ਨਾਮ ਨਹੀਂ ਲੈ ਰਹੀਆਂ?
ਹਾਂ, ਬਿਲਕੁਲ। ਮੈਂ ਨਾ ਥੋੜਾ ਪਿੱਛੇ ਚੱਲ ਜੀ ਨਾ, 80 ਤੋਂ 90 ਦਹਾਕੇ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ। 80 ਤੋਂ 90 ਦਹਾਕੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਚੁੱਕ ਲਿਆ ਜਾਂਦਾ ਸੀ, ਮਾਰ ਦਿੱਤਾ ਜਾਂਦਾ ਸੀ, ਖਪਾ ਦਿੱਤਾ ਜਾਂਦਾ ਸੀ। ਆਪਾਂ ਸੁਣਦੇ ਹਾਂ ਨਾ, ਸਭ ਨੂੰ ਪਤਾ, ਜਿਹਨੇ ਕਿਸੇ ਨੇ ਪਿੰਡੇ ਤੇ ਹੰਢਾਇਆ ਤੇ ਕਈਆਂ ਨੇ ਸੁਣਿਆ, ਪਰ ਅੱਜ ਉਹਨਾਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਮਿਲ ਰਹੀਆਂ। ਜਦੋਂ ਤੁਸੀਂ ਗਲਤ ਕਰਦੇ ਹੋ ਨਾ, ਸਮਾਂ ਆਉਣ ਵਾਲਾ ਸਜ਼ਾਵਾਂ ਦਿੰਦਾ। ਉਹ ਭਾਵੇਂ ਤੁਸੀਂ ਪ੍ਰਸ਼ਾਸਨ ਦੇ ਵਿੱਚ ਹੋ, ਉਹ ਭਾਵੇਂ ਤੁਸੀਂ ਸਰਕਾਰ ਦੇ ਵਿੱਚ ਹੋ, ਜਦੋਂ ਗਲਤਫਹਿਮੀ ਦਾ ਸ਼ਿਕਾਰ ਹੁੰਦੇ ਹੋ ਕਿ ਅੱਜ ਅਸੀਂ ਕਾਰ ਆ, ਰਾਜੇ ਆ ਤੇ ਆਉਣ ਵਾਲਾ ਸਮਾਂ ਵੀ ਸਾਡਾ ਹੀ ਹੋਊਗਾ, ਨਹੀਂ, ਏਦਾਂ ਨਹੀਂ ਹੁੰਦਾ। ਪਰ ਇਹ ਵੇਖਣਾ ਪਊਗਾ। ਹਾਂ, ਨੌਜਵਾਨੀ ਇਸ ਟਾਈਮ ਚੈਲੰਜ ਡੱਕੀ ਹੋਈ ਆ ਪੰਜਾਬ 'ਚ ਖਾਸ ਕਰਕੇ। ਜਿਹਦਾ ਕਸੂਰ ਮੰਨ ਲਓ, ਇੱਕ ਅੰਮ੍ਰਿਤਪਾਲ ਸਿੰਘ ਦਾ ਕਸੂਰ ਆ, ਉਹਦੇ ਨਾਲ ਦੇ ਨੌ ਮੈਂਬਰਾਂ ਦਾ ਕਸੂਰ ਮੰਨ ਲਓ ਜੇ ਉਹਦੇ ਨਾਲ ਚੱਲੇ ਹੋਏ ਆ, ਜੇ ਉਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ, ਜਿਹੜਾ ਕਿ ਖਾਸ ਕਰਕੇ ਅੱਜ ਇਹਨਾਂ ਦੇ ਐਡਵੋਕੇਟ ਪੰਨੂ ਸੀ ਨਾ, ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਕਿ ਬਾਕੀਆਂ ਦੀਆਂ ਜ਼ਮਾਨਤਾਂ ਕਿਉਂ ਨਹੀਂ ਹੋ ਰਹੀਆਂ? ਜਿਹੜੇ ਆਮ ਲੋਕ ਸੀ, ਜਿਹੜੇ ਕਿਤੇ ਵਹੀਰ ਦੇ ਨਾਲ ਚਲੇ ਗਏ ਜਾਂ ਅੰਮ੍ਰਿਤਪਾਲ ਸਿੰਘ ਦੇ ਕੋਲ ਚਲੇ ਗਏ, ਉਹਨਾਂ ਨੌਜਵਾਨਾਂ ਨੂੰ ਕਿਉਂ ਫੜ ਲਿਆ ਜਾਂਦਾ ਵਾ? ਕਿ ਸਾਰੇ ਹੀ ਨੂੰ ਅਜਨਾਲਾ ਕੇਸ ਦੇ ਵਿੱਚ ਜੋੜ ਕੇ ਸਾਰਿਆਂ ਦੀ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਸੀ ਉਦੋਂ, ਕਿ ਇਹ ਸਾਰੇ ਦੋਸ਼ੀ ਠਹਿਰਾ ਦਿੱਤੇ ਗਏ? ਪਰ ਅਜੇ ਤੱਕ ਟ੍ਰਾਇਲ ਨਾ ਚੱਲਣਾ, ਅਜੇ ਤੱਕ ਕੇਸ ਨਾ ਚੱਲਣਾ, ਉਹ ਵੀ ਕਿਤੇ ਨਾ ਕਿਤੇ ਸਵਾਲ ਖੜੇ ਕਰਦਾ ਸੀ। ਅੱਜ pardhan mantri bajeke ਨੇ ਇੱਕ ਵੱਡੇ ਸਵਾਲ ਵੀ ਖੜੇ ਕਰਤੇ ਆ। ਇਹ ਸਵਾਲ ਸ਼ਾਇਦ ਆਉਣ ਵਾਲੇ ਸਮੇਂ ਤੇ ਚਰਚਾ ਵੀ ਬਣ ਗਈ। ਜਦੋਂ ਆਪਾਂ ਗੱਲ ਕਰੀਏ, ਚਰਚਾ ਤੇ ਛਿੜ ਚੁੱਕੀ ਆ, ਪਰ ਸ਼ਾਇਦ ਜਿਹੜੀ ਨੈਸ਼ਨਲ ਮੀਡੀਆ ਦੀ ਗੱਲ ਕਰਦੇ ਆ ਨਾ, ਇੱਕ ਇਮੇਜ ਪੇਸ਼ ਏਦਾਂ ਕੀਤੀ ਜਾ ਰਹੀ ਕੁਝ ਦਿਨ ਤੋਂ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਸ਼ਾ ਕਰਦਾ। ਇੱਕ ਸਵਾਲ ਹੋਰ ਵੀ ਆ ਕਿ ਕੀ ਜੇਲ੍ਹ 'ਚ ਨਸ਼ਾ ਹੁੰਦਾ? ਇਹ ਸੋਚਣ ਵਾਲੀ ਗੱਲ
ਬਿਲਕੁਲ।
ਜੇ ਜੇਲ੍ਹ 'ਚ ਨਸ਼ਾ ਹੁੰਦਾ ਤੇ ਕਰਾਉਣ ਵਾਲਾ ਕੌਣ ਆ? ਜੇ ਜੇਲ੍ਹ 'ਚ ਨਸ਼ਾ ਜਾਂ ਹੁੰਦਾ ਤੇ ਫਿਰ ਕੌਣ ਆ? ਮੰਨ ਲਓ ਇਹਦੇ ਵਿੱਚ ਜੇ ਆਪਾਂ 1% ਸੱਚਾਈ ਮੰਨ ਵੀ ਲੈਂਦੇ ਆ, ਤੇ ਤੁਸੀਂ ਆਪੇ ਅੰਦਾਜ਼ਾ ਲਓ ਕਿ ਜੇਲ੍ਹ ਦੇ ਵਿੱਚ ਬੈਠਾ ਬੰਦਾ ਨਸ਼ਾ ਕਿਵੇਂ ਕਰ ਸਕਦਾ?
ਬਿਲਕੁਲ।
ਜਿਹੜਾ ਬੰਦਾ ਹੀ ਜੇਲ੍ਹ ਦੇ ਵਿੱਚ ਆ, ਉਹਦੇ ਵਿੱਚ ਪ੍ਰਾਪੋਗੰਡੇ ਕਰਨੇ, ਉਹਨੂੰ ਕਹਿਣਾ, ਤੇ ਫਿਰ ਇਹਦੇ ਵਿੱਚ ਦੋਸ਼ੀ ਤੇ ਫਿਰ ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਵੀ ਕਵਾਂਗੇ ਨਾ। ਉਹ ਕੋਈ ਵੀ ਜੇਲ੍ਹ ਹੋਵੇ, ਉਹ ਡਿਬਰੂਗੜ੍ਹ ਜੇਲ੍ਹ ਲਾ ਲਓ, ਪੰਜਾਬ ਦੀ ਜੇਲ੍ਹ ਲਾ ਲਓ, ਅੱਜ ਵੀ ਜੇਲ੍ਹ 'ਚ ਫੜਿਆ ਜਾਂਦਾ।
ਜੀ।
ਅੱਜ ਵੀ ਜੇਲ੍ਹ 'ਚ ਨਸ਼ਾ ਫੜਿਆ ਜਾਂਦਾ ਤੇ ਉਸ ਜਿਹੜੇ ਕਿ ਆਫੀਸਰ ਸਾਹਿਬਾਨ ਆ ਨਾ, ਉਹਦੇ ਤੇ ਸਰਕਾਰ ਦੀ ਗਾਜ ਡਿੱਗਦੀ ਆ। ਤੇ ਫਿਰ ਕੀ ਜਿਹੜਾ ਇਹਨਾਂ ਦੀ ਆਪਾਂ ਜਾਂ ਬਾਕੀਆਂ ਦੀ ਗੱਲ ਕਰਦੇ ਆ, ਕੀ ਉਹ ਜੇਲ੍ਹ ਦੇ ਵਿੱਚ ਨਸ਼ਾ ਆਉਂਦਾ ਕਿੱਥੋਂ?
ਡੈਫੀਨਿਟਲੀ।
ਕੀ ਉਹ ਹਵਾ ਰਾਹੀਂ ਆ ਜਾਂਦਾ ਕਿ ਥੱਲੇ ਜ਼ਮੀਨ ਦੇ ਵਿੱਚੋਂ ਕੱਢ ਲੈਂਦੇ ਨਸ਼ਾ? ਇਹ ਵੀ ਸਵਾਲ ਆ ਨਾ। ਜੇ ਮੰਨ ਲਓ ਨਸ਼ਾ ਆਇਆ ਤੇ ਨਸ਼ਾ ਦੇਣ ਵਾਲਾ ਕੌਣ ਸੀ?
ਡੈਫੀਨਿਟਲੀ।
ਕੀ ਪ੍ਰਧਾਨ ਮੰਤਰੀ ਨੂੰ ਬਾਹਰ ਭੇਜਿਆ ਜਾਂਦਾ ਕਿ ਤੂੰ ਲੈ ਕੇ ਆ ਗੋਲੀਆਂ ਵੀ ਖਵਾ ਉਹਨੂੰ, ਹਨਾ? ਇਹ ਵੀ ਬੜੇ ਸਵਾਲ ਆ। ਜੇ ਗੱਲ ਕਰੀਏ ਸਵਾਲਾਂ ਦੀ, ਸਵਾਲਾਂ ਦੀ ਝੜੀ ਲੱਗ ਜਾਂਦੀ ਆ। ਪਰ ਪ੍ਰਸ਼ਾਸਨ ਅਜੇ ਖਾਮੋਸ਼ ਆ ਅਮਨ ਜੀ। ਪ੍ਰਸ਼ਾਸਨ ਨੇ ਕੋਈ ਇਹੋ ਜਿਹੀ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ। ਹਾਂ, ਮੀਡੀਆ ਦੇ ਵਿੱਚ ਜੋ ਰੌਲਾ ਰੱਪਾ ਪਿਆ ਸੀ, ਉਹਨੂੰ ਕਿਤੇ ਨਾ ਕਿਤੇ ਵਿਰਾਮ ਲੱਗੂਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਤੇ ਜੋ ਦੋਸ਼ ਲਾਏ ਸੀ, ਮਾਤਾ ਨੇ ਤਾਂ ਸਪਸ਼ਟ ਕਹਿ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਮਾਤਾ ਨੇ ਕਿਹਾ ਸੀ ਕਿ ਤੁਸੀਂ ਨਸ਼ੇ ਦੀ ਗੱਲ ਕਰਦੇ, ਜੇਲ੍ਹ 'ਚ ਬੈਠਾ ਨਸ਼ਾ ਕਰ ਰਿਹਾ, ਉਹਨੂੰ 1 ਘੰਟਾ ਪੰਜਾਬ ਨੂੰ ਦੇ ਦਿਓ ਤੇ ਫਿਰ ਵੇਖੋ ਕਿ ਪੰਜਾਬ ਦਾ ਨਸ਼ਾ ਬੰਦ ਹੁੰਦਾ ਕਿ ਨਸ਼ਾ ਵੱਧਦਾ। ਉਹ ਕਹਿੰਦੇ 1 ਘੰਟਾ ਦੇ ਦਿਓ।
ਇਹ ਸਟੇਟਮੈਂਟ ਨੂੰ ਲੈ ਕੇ ਵੀ ਕਾਫੀ ਵਿਰੋਧੀਆਂ ਨੇ ਵੀ ਸਵਾਲ ਖੜੇ ਕੀਤੇ ਕਿ ਹਾਂ, ਹੀਲਾ ਵਸੀਲਾ ਕੱਢਿਆ ਜਾ ਰਿਹਾ ਬਾਹਰ ਕੱਢਣ ਦਾ ਜਾਂ ਬੇਆਧਾਰ ਸਟੇਟਮੈਂਟ ਦਿੱਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਲੀਗਲ ਟੀਮ ਦੇ ਵੱਲੋਂ। ਇੱਕ ਚੀਜ਼ ਇੱਥੇ ਜ਼ਰੂਰ ਅਖੀਰ ਦੇ ਵਿੱਚ ਤੁਸੀਂ ਮੈਂਸ਼ਨ ਕਰਦੇ ਜਾਓ, ਤੁਸੀਂ ਉੱਥੇ ਪਰਿਵਾਰਕ ਮੈਂਬਰ ਤੁਸੀਂ ਦੱਸਿਆ ਮੌਜੂਦ ਸੀਗੇ, ਤੁਸੀਂ ਅੱਜ ਸਾਰਾ ਟਾਈਮ ਉੱਥੇ ਮੌਜੂਦ ਸੀ ਜਿੰਨੇ ਦੇਰ ਇਹ ਕਾਰਵਾਈ ਚੱਲੀ, ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਹੋਈ ਹੋਏਗੀ, ਉਹਨਾਂ ਨੇ ਵੀ ਮੀਡੀਆ ਨੂੰ ਥੋੜਾ ਆਪਣਾ ਵਲਵਲਾ ਤਾਂ ਸਾਂਝਾ ਜ਼ਰੂਰ ਕੀਤਾ ਗਿਆ ਹੋਏਗਾ, ਉਹਨਾਂ ਦਾ ਕੀ ਹਾਲ ਸੀ ਕਿ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਵੀ ਨਹੀਂ ਦਿੱਤੀ ਜਾ ਰਹੀ?
ਨਹੀਂ, ਬਿਲਕੁਲ, ਮੈਂ ਪਹਿਲਾਂ ਦੱਸਿਆ, ਮੈਂ ਤੇ ਬਾਰ-ਬਾਰ ਤੁਹਾਨੂੰ ਦੋ ਤਿੰਨ ਵਾਰ ਦੱਸਿਆ ਕਿ ਜਿੰਨੇ ਪਰਿਵਾਰ ਆਏ ਸੀ, ਜਿੰਨੇ ਮੈਂਬਰ ਸੀ, ਸਾਰਿਆਂ ਦੇ ਪਰਿਵਾਰ ਸੀ ਤੇ ਕੁਝ ਟਾਈਮ ਤੱਕ ਅਕਾਲ ਚੈਨਲ ਦੇ ਦਰਸ਼ਕ ਉਹ ਵੀਡੀਓ ਦੇਖ ਲੈਣਗੇ ਜਿਹਦੇ ਧੱਕਾ ਮੁੱਕੀ ਵੀ ਹੋਈ, ਪ੍ਰਸ਼ਾਸਨ ਨੇ ਜਬਰੀ ਵੀ ਕੀਤੀ, ਲਾਗੇ ਜਾਣ ਨਹੀਂ ਦਿੱਤਾ ਗਿਆ, ਦੂਰੋਂ ਵੇਖਣ ਨਹੀਂ ਦਿੱਤਾ ਗਿਆ। ਤੁਸੀਂ ਆਪੇ ਹਿਸਾਬ ਲਓ ਉਹਦੇ ਵਿੱਚ ਕਿਹੜੀ ਖਤਰੇ ਵਾਲੀ ਗੱਲ ਸੀ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਸ ਟਾਈਮ ਦੇ ਉੱਤੇ ਆ ਚੁੱਕੇ ਆ ਉਹ। ਹਾਂ, ਜਦੋਂ ਜ਼ਮਾਨਤ ਹੋਣਗੀਆਂ ਉਦੋਂ ਘਰਾਂ ਜਾਣਗੇ, ਪਰ ਅਜੇ ਜੇਲ੍ਹਾਂ ਦੇ ਵਿੱਚ ਆ ਤੇ ਜੇ ਕੋਈ ਵੀ ਕਿਸੇ ਨੂੰ ਆਪਾਂ ਕੋਰਟ 'ਚ ਪੇਸ਼ੀ ਤੇ ਲੈ ਕੇ ਆਉਂਦੇ, ਤਕਰੀਬਨ ਤਕਰੀਬਨ ਉਹਨਾਂ ਦਾ ਪਰਿਵਾਰ ਜਾਂ ਕੋਈ ਨੁਮਾਇੰਦਾ ਉੱਥੇ ਮਿਲ ਵੀ ਲੈਂਦਾ, ਬਾਹਰ ਜਦੋਂ ਕੋਈ ਨਿਕਲਦਾ ਨਾ, ਉੱਥੇ ਗੱਲਬਾਤ ਹੋ ਜਾਂਦੀ ਆ। ਪਰ ਇਹ ਇੱਕ ਵੱਖਰਾ ਸੀ, ਇੱਕ ਇਸ਼ੂ ਹੀ ਸ਼ਾਇਦ ਇਸ ਤਰ੍ਹਾਂ ਬਣਾ ਦਿੱਤਾ ਗਿਆ ਸੀ ਕਿ ਕੋਈ ਲਾਗੇ ਨਾ ਪਹੁੰਚ ਸਕੇ, ਖਾਸ ਕਰਕੇ ਜਿਹੜੀ ਪ੍ਰਧਾਨ ਮੰਤਰੀ ਦੀ ਸਟੇਟਮੈਂਟ ਆ ਜਾਣੀ ਪਹਿਲਾਂ ਬਾਜੇਕੇ ਦੀ, ਉਹ ਸਟੇਟਮੈਂਟ ਤੋਂ ਬਾਅਦ ਦੇ ਵਿੱਚ ਜੇ ਪੁਲਿਸ ਕੋਰਟ ਦੀ ਗੱਲ ਕਰਦੇ ਆ ਤੇ ਇੰਨਾ ਕੁ ਪ੍ਰਸ਼ਾਸਨ ਸਖਤ ਸੀ ਕਿ ਕਿਸੇ ਨੂੰ ਲਾਗੇ ਫਟਕਣ ਤੱਕ ਨਹੀਂ ਦਿੱਤਾ ਗਿਆ।
ਜੀ।
ਹਨਾ, ਹਾਂ, ਤੇ ਇਹ ਚੀਜ਼ਾਂ ਜਿਹੜੀਆਂ ਕਿਤੇ ਸਵਾਲ ਵੀ ਖੜੇ ਕਰਦੀਆਂ। ਪ੍ਰਧਾਨ ਮੰਤਰੀ ਦਾ ਬਿਆਨ ਆਉਣ ਵਾਲੇ ਸਮੇਂ ਤੇ ਚਰਚਾ ਛੇੜੂਗਾ ਵੀ, ਚਰਚਾ ਛਿੜ ਵੀ ਚੁੱਕੀ ਆ। ਪਰ ਕੀ ਨਸ਼ਾ ਜੇ ਅੰਮ੍ਰਿਤਪਾਲ ਕਰਦਾ ਸੀ, ਨਸ਼ਾ ਆਉਂਦਾ ਕਿੱਥੋਂ ਆ? ਉਹ ਤੇ ਹੁਣ pardhan mantri bajeke ਦੱਸ ਚੁੱਕੇ ਆ ਕਿ ਮੇਰੀ ਕੁੱਟਮਾਰ ਕੀਤੀ ਗਈ, ਸਾਈਨ ਕਰਵਾ ਲਏ, ਕਹਿੰਦੇ ਹਜ਼ਾਰਾਂ ਪੇਜਾਂ ਤੇ ਸਾਈਨ ਹੋਏ ਆ, ਬਲੈਂਕ ਸਾਈਨ ਜਿੱਦਾਂ ਆਪਾਂ ਕਰਵਾ ਲੈਣੇ, ਕਹਿੰਦੇ ਬਲੈਂਕ ਚੈੱਕ ਤੇ ਸਾਈਨ ਕਰ ਲੈਣਾ, ਇਦਾਂ ਦੇ ਪੇਪਰਾਂ ਤੇ ਸਾਈਨ ਕਰਾ ਲਏ, ਕੁਝ ਵੀ ਲਿਖ ਸਕਦੇ ਤੁਸੀਂ। ਇਹ ਪ੍ਰਸ਼ਾਸਨ ਦੇ ਹੁੰਦਿਆਂ ਸੁੰਦਿਆਂ pardhan mantri bajeke ਦਾ ਬਿਆਨ ਸੀ।
ਜੀ, ਧੰਨਵਾਦ ਕਰਦੇ ਹਾਂ ਤਜਿੰਦਰ ਜੀ ਤੇਜਿੰਦਰ ਜੀ, ਤੁਸੀਂ ਆਪਣਾ ਸਮਾਂ ਦਿੱਤਾ ਤੇ ਜੋ ਰਿਪੋਰਟ ਅਕਾਲ ਚੈਨਲ ਦੇ ਵੱਲੋਂ ਉੱਥੇ ਕਵਰ ਕੀਤੀ ਗਈ ਹੈ, ਉਹ ਵੀ ਆਪਣੇ ਦਰਸ਼ਕਾਂ ਤੱਕ ਅਸੀਂ ਜਲਦ ਲੈ ਕੇ ਆਵਾਂਗੇ। ਫਤਿਹ ਦੀ ਸਾਂਝ ਪਾਵਾਂਗੇ, ਧੰਨਵਾਦ ਕਰਾਂਗੇ ਭਾਈ ਤੇਜਿੰਦਰ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੇ ਦਰਸ਼ਕਾਂ ਨੂੰ ਇੱਥੇ ਨਾਲ ਦੀ ਨਾਲ ਇਹ ਵੀ ਦੱਸਣਾ ਚਾਹਾਂਗੇ ਕਿ ਜੋ ਅੱਜ ਦੀ ਕਾਰਵਾਈ ਸੀਗੀ, ਅੱਜ ਦੀ ਕਾਰਵਾਈ ਬਾਬਤ ਜਿਸ ਵੇਲੇ ਮੀਡੀਆ ਨੇ ਉੱਥੇ ਪਹੁੰਚ ਕੇ ਆਪਣੇ ਵੱਲੋਂ ਕੈਮਰਾਜ਼ ਆਪਣੀ ਤਿਆਰੀ ਸ਼ੁਰੂ ਕੀਤੀ ਕਿ ਅਸੀਂ ਕਵਰ ਕਰਨਾ ਹੈ, ਉਸ ਵੇਲੇ ਵੀ ਪੁਲਿਸ ਦੀ ਸਖਤਾਈ ਉੱਥੇ ਸਾਫ਼ ਤਰੀਕੇ ਦੇ ਨਾਲ ਵੇਖੀ ਗਈ। ਅਸੀਂ ਤੁਹਾਨੂੰ ਚਾਰ ਪੁਆਇੰਟਸ ਇੱਥੇ ਜ਼ਰੂਰ ਕਵਰ ਕਰਨੇ ਚਾਹਾਂਗੇ ਜੋ ਪੁਲਿਸ ਨੇ ਇਸ ਪੂਰੇ ਕੇਸ ਮਾਮਲੇ ਦੇ ਵਿੱਚ ਥੋੜੇ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਕਹਿ ਲਓ ਪੁਲਿਸ ਹਾਲੇ ਉਸ ਦੇ ਉੱਤੇ ਪੁਖਤਾ ਤਰੀਕੇ ਦੇ ਨਾਲ ਆਪਣੇ ਐਵੀਡੈਂਸ ਇਕੱਠੇ ਨਹੀਂ ਕਰ ਸਕੀ। ਡਰੱਗ ਅਬਿਊਜ਼ ਦੇ ਇਲਜ਼ਾਮ ਲੱਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਿ ਉਹਨਾਂ ਦੇ ਵੱਲੋਂ ਨਸ਼ੇ ਵਰਤੇ ਜਾ ਰਹੇ ਨੇ ਜੇਲ੍ਹ ਦੇ ਵਿੱਚ। ਇਸ ਸਟੇਟਮੈਂਟ ਨੂੰ ਲੈ ਕੇ ਜੋ ਦੋ ਚੀਜ਼ਾਂ ਸਾਹਮਣੇ ਰੱਖੀਆਂ ਗਈਆਂ ਬਤੌਰ ਕਾਗਜ਼ਾਤ ਉਹਨਾਂ ਦੇ ਐਸੋਸੀਏਟਸ ਦੇ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ, ਉਸ ਨੂੰ ਆਧਾਰ ਬਣਾਇਆ ਜਾ ਰਿਹਾ ਹੈ। ਲੇਕਿਨ ਇਸ ਵੇਲੇ ਤਮਾਮ ਚੀਜ਼ਾਂ ਪਰਿਵਾਰ ਦੇ ਵੱਲੋਂ ਵੀ ਰਿਜੈਕਟ ਕਰ ਦਿੱਤੀਆਂ ਗਈਆਂ ਨੇ, ਲੀਗਲ ਟੀਮ ਦੇ ਵੱਲੋਂ ਰਿਜੈਕਟ ਕਰ ਦਿੱਤੀਆਂ ਗਈਆਂ ਨੇ ਤੇ ਅਦਾਲਤ ਨੇ ਵੀ ਉਸ ਚੀਜ਼ ਨੂੰ ਐਵੀਡੈਂਸ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਕਹਿ ਲਓ ਬਿਹੇਵੀਅਰ ਜੇਲ੍ਹ ਦੇ ਵਿੱਚ ਉਹਨਾਂ ਦੇ ਸਾਥੀਆਂ ਦੇ ਨਾਲ ਠੀਕ ਨਹੀਂ ਹੈਗਾ, ਇਹ ਗੱਲ ਨੂੰ ਆਧਾਰ ਬਣਾਉਣ ਦੀ ਪੁਲਿਸ ਨੇ ਕੋਸ਼ਿਸ਼ ਕੀਤੀ, ਜਿਹਦੇ ਉੱਤੇ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਇਸ ਚੀਜ਼ ਨੂੰ ਚਾਰਜ ਸ਼ੀਟ ਦੇ ਵਿੱਚ ਦਾਖਲ ਕਰ ਦਿੱਤਾ। ਇੱਕ ਸਾਂਸਦ ਦੇ ਉੱਤੇ ਦਿੱਤੇ ਗਏ ਕਿਸੇ ਵੀ ਤਰੀਕੇ ਦੇ ਇਹੋ ਜਿਹੇ ਬਿਆਨ ਨੂੰ ਜੇਕਰ ਚਾਰਜ ਸ਼ੀਟ ਦੇ ਵਿੱਚ ਪੁਲਿਸ ਨੇ ਦਾਖਲ ਕੀਤਾ ਹੈ, ਉਸ ਦੇ ਉੱਤੇ ਪਰਿਵਾਰ ਕਹਿੰਦਾ ਕਿ ਜੀ ਕੀ ਅਦਾਲਤ ਦੇ ਵੱਲੋਂ ਕਿਸੇ ਤਰੀਕੇ ਦੀ ਰਿਪੋਰਟ ਜਾਂਚ ਦੀ ਮੰਗ ਕੀਤੀ ਗਈ ਹੈ ਕਿ ਜੇਲ੍ਹ ਵਿਭਾਗ ਨੂੰ, ਡਿਬਰੂਗੜ੍ਹ ਦੀ ਜੇਲ੍ਹ ਵਿਭਾਗ ਨੂੰ ਪੁੱਛਿਆ ਜਾਏ ਕਿ ਹਾਂ, ਡਿਬਰੂਗੜ੍ਹ ਦੀ ਜੇਲ੍ਹ ਵਿਭਾਗ ਦਾ ਅਧਿਕਾਰੀ ਲਿਖ ਕੇ ਦੇਵੇ ਕਿ ਇਹ ਡਰੱਗਸ ਲੈਂਦੇ ਨੇ, ਇਹ ਮੋਬਾਈਲ ਫੋਨ ਦਾ ਇਸਤੇਮਾਲ ਕਰਦੇ ਨੇ ਜਾਂ ਇਹਨਾਂ ਦਾ ਵਿਵਹਾਰ, ਇਹਨਾਂ ਦਾ ਬਿਹੇਵੀਅਰ ਜੇਲ੍ਹ ਦੇ ਵਿੱਚ ਠੀਕ ਨਹੀਂ ਹੈਗਾ। ਕਿਸ ਤਰੀਕੇ ਦਾ ਠੀਕ ਨਹੀਂ ਹੈ? ਕੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ ਤਾਂ ਠੀਕ ਬਿਹੇਵੀਅਰ ਨਹੀਂ ਹੈਗਾ? ਕਹਿਣਾ ਕੀ ਚਾਹੁੰਦੀ ਹੈ ਪੁਲਿਸ ਇਸ ਦੇ ਵਿੱਚ, ਮੈਂਸ਼ਨ ਕੀ ਕਰਨਾ ਚਾਹੁੰਦੀ ਹੈ, ਉਹ ਬਰੀਫਲੀ ਡਿਸਕ੍ਰਾਈਬ ਨਹੀਂ ਕੀਤਾ ਗਿਆ। ਮੋਬਾਈਲ ਫੋਨ ਦੀ ਵਰਤੋਂ ਹੁੰਦੀ ਹੈ, ਇਸ ਦੇ ਉੱਤੇ ਵੀ ਕਲੇਮ ਕਰ ਦਿੱਤਾ ਗਿਆ ਕਿ ਜੀ ਸਾਨੂੰ ਸਾਥੀਆਂ ਨੇ ਦੱਸਿਆ, ਲੇਕਿਨ ਪੁਲਿਸ ਦੇ ਕੋਲ ਕੋਈ ਆਧਾਰ, ਕੋਈ ਐਵੀਡੈਂਸ ਨਹੀਂ ਹੈਗਾ। ਤੇ ਲੀਗਲ ਟੀਮ ਭਾਈ ਅੰਮ੍ਰਿਤਪਾਲ ਸਿੰਘ ਦੀ ਕਹਿੰਦੀ ਹੈ ਕਿ ਐਕਟ ਜਿਹੜਾ ਹੈਗਾ ਸਾਲ 1997 ਦਾ ਐਕਟ ਸੈਕਸ਼ਨ 27, ਉਹ ਕਹਿੰਦਾ ਜੀ ਜੇਲ੍ਹ ਦੇ ਵਿੱਚ ਜੇਕਰ ਮੋਬਾਈਲ ਫੋਨ ਦੀ ਵਰਤੋਂ ਹੋ ਰਹੀ ਹੈ ਤਾਂ ਉਹਦੇ ਉੱਤੇ ਜੇਲ੍ਹ ਵਿਭਾਗ, ਸਭ ਤੋਂ ਪਹਿਲਾਂ ਜੇਲ੍ਹ ਵਿਭਾਗ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਜੇਲਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਦਾ ਢਾਂਚਾ ਥੋੜਾ ਖੰਗਾਲ ਕੇ ਵੇਖਿਆ ਜਾਣਾ ਚਾਹੀਦਾ ਕਿ ਉੱਥੇ ਕਮੀਆਂ ਕਿਹੜੀਆਂ ਨੇ, ਬਾਅਦ ਦੇ ਵਿੱਚ ਕੈਦੀ ਦੇ ਉੱਤੇ ਕਾਰਵਾਈ ਹੋਏ। ਲੇਕਿਨ ਪੁਲਿਸ ਨੇ ਉਸ ਕਾਰਵਾਈ ਨੂੰ ਵੀ ਨਹੀਂ ਵੇਖਿਆ ਤੇ ਸਿੱਧਾ ਐਲੀਗੇਸ਼ਨ ਤੇ ਚਾਰਜ ਸ਼ੀਟ ਦੇ ਵਿੱਚ ਦਾਖਲ ਕਰ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਮੋਬਾਈਲ ਫੋਨ ਯੂਜ਼ ਕਰ ਰਿਹਾ। ਕਿਸੇ ਤਰੀਕੇ ਦਾ ਕੋਈ ਫਿਜ਼ੀਕਲ ਐਵੀਡੈਂਸ ਪੁਲਿਸ ਦੇ ਕੋਲ ਨਹੀਂ ਹੈ ਡਰੱਗਸ ਦਾ, ਨਾ ਫਿਜ਼ੀਕਲੀ ਕੋਈ ਡਰੱਗਸ ਮਿਲੇ ਨੇ, ਨਾ ਕਿਸੇ ਬਲੱਡ ਟੈਸਟ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਹੈ, ਨਾ ਕਿਸੇ ਤਰੀਕੇ ਦਾ ਕੋਈ ਹੋਰ ਪੁਲਿਸ ਦੇ ਵੱਲੋਂ ਉੱਥੋਂ ਜਾਂਚ ਦੇ ਸਮੇਂ ਕੋਈ ਚੀਜ਼ ਸਾਹਮਣੇ ਆਈ ਹੋਏ। ਕਹਿ ਲਈਏ ਕਿ ਜੋ ਪ੍ਰੋਪੇਗੈਂਡਾ ਤਿਆਰ ਕਰਨ ਦੀ ਪੁਲਿਸ ਨੇ ਕੋਸ਼ਿਸ਼ ਕੀਤੀ, ਐਲੀਗੇਸ਼ਨਸ ਲਗਾਉਣ ਦੀ, ਉਸ ਦੇ ਵਿੱਚ ਪੰਜਾਬ ਪੁਲਿਸ ਹੁਣ ਤੱਕ ਫੇਲ ਸਾਬਤ ਨਜ਼ਰ ਆਈ ਹੈ, ਕਿਉਂਕਿ ਅੱਜ ਦੀਆਂ ਤਸਵੀਰਾਂ ਵੀ ਕਈ ਤਰੀਕੇ ਦੇ ਸਵਾਲ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਖੜੇ ਕਰਦੀਆਂ ਨੇ। ਪੁਲਿਸ ਦਾ ਕੰਮ ਉਸ ਕਰਾਫਟ ਦਾ ਨਹੀਂ ਰਿਹਾ, ਜਾਂਚ ਦਾ ਨਹੀਂ ਰਿਹਾ, ਜੋ ਪੰਜਾਬ ਪੁਲਿਸ ਮੰਨਦੀ ਹੈ ਕਿ ਹਾਂ, ਮੰਨਦੀ ਹੈ ਕਿ ਅਸੀਂ ਕਿਸ ਤਰੀਕੇ ਦੀ ਕਾਰਵਾਈ ਜਾਂਚ ਕਰ ਸਕਦੇ ਸੀ। ਇਨਵੈਸਟੀਗੇਸ਼ਨ ਦਾ ਸਤਰ ਕਾਫੀ ਨੀਵਾਂ ਰਿਹਾ, ਐਵੀਡੈਂਸ ਦੀ ਘਾਟ ਇਸ ਦੇ ਵਿੱਚ ਹੋਣਾ ਤੇ ਕਮਜ਼ੋਰ ਕੇਸ ਨੂੰ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਬਣਾ ਕੇ ਸਾਹਮਣੇ ਰੱਖ ਦੇਣਾ, ਪੁਲਿਸ ਇਹਨਾਂ ਤਮਾਮ ਚੀਜ਼ਾਂ ਦੇ ਵਿਚਾਲੇ ਅਟਕੀ ਰਹੀ। ਅਕਾਲ ਚੈਨਲ ਦੀ ਰਿਪੋਰਟ ਦੇਖਿਓ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜੇਲ੍ਹ ਦੇ ਵਿੱਚ ਪੇਸ਼ੀ ਭਾਈ ਤਜਿੰਦਰ ਸਿੰਘ ਨੇ ਜੋ ਕਵਰ ਕੀਤੀ ਹੈ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।